ਆਵੇ ਇੱਟਾਂ ਦੇ ਸੱਟਣਾ ਹੈ, ਪਤਾ ਲੱਗੇ ਵੀ ਹਾਂ ਛੱਡ ਦੋ।
ਲੈ ਪ੍ਰੀਤ,
ਉੱਪਰੋਂ ਦਾ ਉੱਪਰ ਦਾ ਤਜਰਬਾ ਕਰਤਾ, ਅਗਲਾ ਫੇਰ ਵੀ ਨਹੀਂ ਮੰਨਦਾ ਹੈਗਾ।
ਹਾਂ ਹਾਂ, ਵੜਤੀ ਸੱਤਾਂ ਰੁਪਈਆਂ ਦੀ ਇੱਟ ਚੱਕ।
ਦੇਖ ਵੀਰੇ, ਕੋਈ ਇਹ ਨਹੀਂਗਾ ਵਿੱਚੋਂ ਕੋਈ ਉਹ ਹੋਊ, ਪੱਥਰ ਆ ਜਮਾ। ਇੱਧਰ ਨਿਗਾਹ ਮਾਰ ਵੀਰ ਮੇਰਿਆ, ਪਈ ਆ ਉਵੇਂ।
ਇੱਧਰ ਨਿਗਾਹ ਮਾਰ ਪ੍ਰੀਤ, ਜਿੱਧਰ ਮਾਰਨੀ ਐ ਇੱਟ ਦਾ ਕੀ ਦਿਖਾਉਣਾ ਪੁੱਤ, ਆ ਦਿਖਾ ਸਿੱਧੀ।
ਵੀਰ ਜੀ ਚਾਹੇ ਵਾਲਾ ਇੱਟਾਂ 'ਚ ਫਸਾ ਲਏ, ਟੁੱਟ ਗਿਆ ਤਾਂ ਵੀ ਸਾਡਾ ਹੈ।
ਹਾਂ
ਅਸੀਂ ਇਹ ਨਹੀਂ ਕਹਾਂਗੇ ਬਾਈ ਇਹਦਾ ਫਸਾ ਕੇ ਤੋੜਤਾ ਸਾਡਾ।
ਜੂਨੀ।
ਦੇਖ
ਲੈ ਵੀ ਸੱਜਣੋ, ਅੱਜ ਤੁਹਾਨੂੰ ਲੈ ਕੇ ਆਇਆ ਮੈਂ ਕੇਵਲ ਕੋਲੇ, kavel bilkhu ਕੋਲੇ ਲੈ ਕੇ ਆਇਆ, ਦਿੜਬੇ ਦੇ ਵਿੱਚ ਆ ਸੱਜਣੋ। ਇਹ ਰੀਪਰ ਉਹ ਰੀਪਰ ਆ ਜਿਹੜੇ ਰੀਪਰ ਦੀ ਗਾਰੰਟੀ ਇਹ ਆ ਵੀ ਤੁਸੀਂ ਰੀਪਰ ਲੈ ਜਾਓ, ਇਹ ਤੋਂ ਰੀਪਰ ਲਿਜਾ ਕੇ ਤੁਸੀਂ ਇੱਟਾਂ 'ਚ ਫਸਾ ਦਿਓ, ਇਹਨੂੰ ਭੰਨ ਦਿਓ, ਭੰਨ ਕੇ ਤੁਸੀਂ ਚੁੱਪ ਕਰਕੇ ਰੀਪਰ ਬਦਲ ਕੇ ਲੈ ਜਾਓ। ਇਹ ਬੰਦਾ ਕੇਵਲ ਇਹੋ ਜਿਹਾ ਬੰਦਾ ਵੀ ਇਹ ਰੀਪਰ ਦੀ ਗਾਰੰਟੀ ਨਹੀਂ ਦਿੰਦਾ, ਇਹ ਇੰਸ਼ੋਰੈਂਸ ਕਰਦਾ ਤੁਹਾਡਾ ਰੀਪਰ। ਤੁਸੀਂ ਦੇਖੋ ਕਿੰਨੇ ਰੀਪਰ ਬਣੀ ਜਾਂਦੇ ਆ, ਕਿੰਨੇ ਜਾਈ ਜਾਂਦੇ ਆ, ਕਿੰਨੇ ਲੋਕ ਆਈ ਜਾਂਦੇ ਆ ਕੇਵਲ ਕੋਲੇ, ਕਿੰਨਿਆਂ ਤੇ ਗੇਅਰ ਫਿੱਟ ਹੋਈ ਜਾਂਦਾ। ਹਰ ਰੋਜ਼ ਦੇ ਤਕਰੀਬਨ ਤਕਰੀਬਨ ਇਹਨਾਂ ਕੋਲੇ ਦਸ ਬਾਰਾਂ ਬਣੀ ਜਾਂਦੇ ਆ, ਦਸ ਬਾਰਾਂ ਹੀ ਨਿਕਲੀ ਜਾਂਦੇ ਆ। ਵੀ ਮੰਨ ਲਓ ਆਪਾਂ ਮਿਲਦੇ ਆ ਬਾਈ ਕੇਵਲ ਨੂੰ, ਕੇਵਲ ਗਾਰੰਟੀ ਨਹੀਂ ਦਿੰਦਾ, ਕੇਵਲ ਕਰਦਾ ਰੀਪਰ ਦਾ ਇੰਸ਼ੋਰੈਂਸ। ਇਹ ਕਹਿੰਦਾ ਵੀ ਰੀਪਰ ਭੰਨ ਦਿਓ ਤੇ ਨਵਾਂ ਲੈ ਜਾਓ। ਐਵੇਂ ਹੀ ਆ ਨਾ ਬਾਈ ਕੇਵਲ?
ਜਮਾ ਵੀਰੇ, ਜਮਾ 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 ਸੌ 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 ਪਰਸੈਂਟ।
ਹੈਂ ਬਾਈ? ਬਈ ਰੀਪਰ ਨੂੰ ਜਾਣ ਕੇ ਭੰਨਦੇ ਵੀ ਅਗਲਾ ਥੋੜੇ ਨਾਲ ਘਣ ਨਾ ਭੰਨਦੇ।
ਵੀਰ ਜੀ ਚਾਹੇ ਵਾਲਾ ਇੱਟਾਂ 'ਚ ਫਸਾ ਲਏ, ਟੁੱਟ ਗਿਆ ਤਾਂ ਵੀ ਸਾਡਾ ਹੈ।
ਹਾਂ
ਅਸੀਂ ਇਹ ਨਹੀਂ ਕਹਾਂਗੇ ਬਾਈ ਇਹਦਾ ਫਸਾ ਕੇ ਤੋੜਤਾ।
ਯੂਨੀਵਰਸਿਟੀ ਵਾਲੀ ਗੱਲ ਦੱਸ, ਯੂਨੀਵਰਸਿਟੀ ਚ ਕਿਵੇਂ ਕੀ ਹੋਇਆ? ਉਹ ਫੋਰ ਸਟਾਰ ਆ ਜਿਹੜੇ ਬਾਏ ਵੇ ਆ, ਇਹ ਸਟਾਰ ਇਹ ਕਾਹਤੋਂ ਬਾਏ ਆ ਇਹਦੇ ਉੱਤੇ?
ਵੀਰ ਜੀ ਇਹ ਵੀਰ ਜੀ ਜਿਹੜੇ ਇਹ ਨੰਬਰ ਆ ਗਏ, ਇਹ ਆਪਣਾ ਮੰਨ ਕੇ ਚੱਲੋ ਸਬਸਿਡੀ ਦੇ ਵਿੱਚ ਪਾਸ ਹੈਗਾ,
ਹਾਂ ਅੱਛਾ, ਇਹ ਤੁਹਾਡੇ ਵਾਲਾ ਸਬਸਿਡੀ ਚ ਪਾਸ ਹੈ।
ਸਬਸਿਡੀ 'ਚ ਆਪਣਾ ਕਟਰ ਪਾਸ ਹੈ। ਉਰੇ ਆਪਾਂ ਹੋਰ ਕਹਿ ਨਹੀਂ ਸਕਦੇ, ਸਾਡੇ ਹਿਸਾਬ ਨਾਲ ਤਾਂ ਸਾਡਾ ਕਟਰ ਪਹਿਲੀ ਕੇ ਪਾਸ ਹੈਗਾ ਜੀ, ਜਿਹੜੇ ਨਵੀਆਂ ਲਿਸਟਾਂ ਦੇ ਵਿੱਚ ਹੈਗਾ ਆਪਣਾ ਕਟਰ। ਇੱਕ ਵੀਰ ਜੀ ਹੋਰ ਵੀ ਹੈ, ਖੇਤੀਬਾੜੀ ਵੱਲੋਂ ਯੂਨੀਵਰਸਿਟੀ ਵੱਲੋਂ ਆਪਾਂ ਨੂੰ ਹੋਰ ਫਾਈਵ ਸਟਾਰ ਮਿਲੇ ਨੇਗੇ, ਕੱਲੇ ਜਾਂ ਅੱਠ ਸੌ ਪਚਵੰਜਾ ਨੂੰ ਨੇ ਜਾਂ ਕੱਲੇ ਆਪਾਂ ਨੂੰ ਮਿਲੇ ਨੇਗੇ ਯੂਨੀਵਰਸਿਟੀ ਵੱਲੋਂ।
ਹੂੰ ਅੱਛਾ, ਕਿਉਂ ਮਿਲ ਗਏ, ਕਾਹਤੋਂ ਮਿਲ ਗਏ? ਇਹੋ ਜਿਹਾ ਕੀ ਦੇਖ ਲਿਆ ਉਹਨਾਂ ਨੇ?
ਵੀਰ ਜੀ ਜਦੋਂ ਆਪਣਾ ਇੱਕ ਕਟਰ ਤਕਰੀਬਨ ਮੰਨ ਕੇ ਚੱਲੋ ਨੌ ਮਹੀਨੇ ਹੋ ਗਏ ਆਪਣੇ ਕਟਰ ਦੀ ਮੰਨ ਲੈ ਉਹਨਾਂ ਲਈ ਪਏ ਨੂੰ, ਆਪਾਂ ਜਿੱਥੇ ਕਟਰ ਚੈੱਕ ਹੋਣ ਵਾਸਤੇ ਭੇਜਿਆ ਸੀਗਾ ਯੂਨੀਵਰਸਿਟੀ 'ਚ ਮੰਨ ਲੈ, ਉਹਨਾਂ ਨੇ ਕੀ ਕਰਿਆ ਜੀ, ਉਹਨਾਂ ਨੂੰ ਆਪਣੇ ਚੈੱਕ ਕਰਕੇ ਇੱਕ ਤਾਂ ਆਪਣੇ ਕਟਰ ਦੇ ਮੰਨ ਲਓ ਸਾਨੂੰ ਜਦੋਂ ਡੀਜ਼ਲ ਦੀ ਖਪਤ ਬਹੁਤ ਜ਼ਿਆਦਾ ਘੱਟ ਕਰੀ, ਇੱਕ ਨੰਬਰ ਤੇ ਕਹਿੰਦੇ ਵੀ ਡੀਜ਼ਲ ਜਿੰਨੇ ਵੀ ਅਸੀਂ ਚੈੱਕ ਕਰੇ ਨੇ ਤੁਹਾਡਾ ਸਾਰਿਆਂ ਘੱਟ ਡੀਜ਼ਲ ਖਾਧਾ ਟਰੈਕਟਰ ਨੇ, ਯੂਨੀਵਰਸਿਟੀ ਵਾਲੇ ਕਹਿੰਦੇ।
ਹਾਂ ਯੂਨੀਵਰਸਿਟੀ ਚ। ਹਾਂ ਠੀਕ ਆ। ਅੱਛਾ, ਯੂਨੀਵਰਸਿਟੀ ਵਾਲਿਆਂ ਦੇ। ਹਾਂ ਹੂੰ
ਤੇ ਇੱਕ ਸਫਾਈ ਦੀ ਤੇ ਇੱਕ ਕਟਰ ਸੋਹਣੇ ਦੀ, ਉਹਨਾਂ ਨੇ ਕੋਈ ਸਾਨੂੰ ਆਪਾਂ ਨੂੰ ਇਹ ਨਹੀਂ ਕਿਹਾ ਵੀ ਸਾਡੀ ਇੱਕ ਪਾਸੇ ਵੀ ਆਪਾਂ ਨੂੰ ਘਾਟ ਦਿੱਤੀ ਹੋਵੇ।
ਅੱਛਾ
ਉਹ ਕਹਿੰਦੇ ਲੈ ਮਿੱਤਰਾ, ਕਹਿੰਦੇ ਜਦ ਤੱਕ ਕਹਿੰਦੇ ਅੱਠ ਸੌ ਪਚਵੰਜਾ ਨੂੰ ਫਾਈਵ ਸਟਾਰ ਨੇ ਜਾਂ ਕਹਿੰਦੇ ਤੁਹਾਡੇ ਫਾਈਵ ਸਟਾਰ ਹੋਣਗੇ ਕਹਿੰਦੇ।
ਹੂੰ ਕਰ ਗੱਲ ਪ੍ਰੀਤ, ਐ ਇਹਨੂੰ ਕਹਿੰਦੇ ਆ ਕੇਵਲ ਕਰਚੇ ਵੱਢ।
ਤੇ ਹਾਂਜੀ
ਕੇਵਲ ਬਾਈ, ਉਹ ਗੱਲ ਮੈਨੂੰ ਨਾ ਤਸੱਲੀ ਨਾ ਫੇਰ ਦੱਸ ਦੇ ਬਈ ਰੀਪਰ ਵਾਕਿਆ ਹੀ ਕੋਈ ਭੰਨ ਕੇ ਲਿਆਵੇ, ਬਦਲ ਕੇ ਦੇ ਦਿਓਗੇ?
ਹਾਂਜੀ ਬਾਕੀ ਵੀਰੇ ਆਹ ਗੇਅਰ ਪਿਆ ਹੈਗਾ, ਮੁੰਡੇ ਤੋਂ ਘਣ ਲੈ ਲੈ, ਘਣ ਮਾਰ ਪਰਾਂ ਲੈ ਕੇ ਤੁਸੀਂ ਵਗ ਜਿਓ, ਭੰਨ ਲਿਆਇਓ ਘਣ ਨਾਲ, ਤਾਂ ਵੀ ਤੁਹਾਨੂੰ ਨਵਾਂ ਗੇਅਰ ਮਿਲੂਗਾ।
ਹੈਂ? ਹਾਂ ਹਾਂ
ਤੁਹਾਨੂੰ ਇਹ ਨਹੀਂ ਕਹੂੰ ਤੈਨੂੰ ਵੀ ਵੀਰੇ ਤਾਂ ਫਸਾ ਕੇ ਤੋੜਤਾ, ਤੁਹਾਨੂੰ ਇਹ ਤਾਂ ਮੂੰਹ ਚੋਂ ਲਿਕੜੂ ਇਹ ਨਹੀਂ ਗੱਲ, ਕਿਉਂਕਿ ਸਾਨੂੰ ਪਤਾ ਹੈਗਾ ਜੇ ਤੁਸੀਂ ਇਹਦੇ ਨਾਲ ਮੰਨ ਲਾ ਕਿਸੇ ਚੀਜ਼ 'ਚ ਅੜਾ ਵੀ ਲਓਗੇ, ਪੱਕੀ ਵੱਟ 'ਚ ਅੜਾ ਲਓਗੇ, ਮੂਹਰੇ ਦੇਖ ਵੀਰੇ ਉਦੋਂ ਬਾਅਦ ਤਾਂ ਨਾ ਟਰੈਕਟਰ ਅੱਠ ਨੌ ਲੱਖ ਦਾ ਟਰੈਕਟਰ ਹੈ, ਜਾਣ ਕੇ ਤਾਂ ਕੋਈ ਨਹੀਂ ਤੋੜਦਾ।
ਹੂੰ ਹੂੰ ਹੂੰ
ਕਹਿਣ ਦਾ ਮਤਲਬ ਸਾਡਾ ਇਹ ਹੁੰਦਾ ਹੈਗਾ ਵੀ ਜੇ ਬਾਈ ਚਾਂਸ ਕੋਈ ਇਹੋ ਜਿਹਾ ਬਣ ਜਾਂਦਾ ਮਾਹੌਲ, ਥੱਲੇ ਚੀਜ਼ ਪੱਥਰ ਆ ਗਿਆ, ਟੁੱਟ ਗਿਆ, ਅਗਲਾ ਕੀ ਕਹਿੰਦਾ ਵੀਰੇ ਤੁਸੀਂ ਫਸਾ ਕੇ ਤੋੜਤਾ, ਪਰ ਅਸੀਂ ਨਹੀਂ ਕਹਾਂਗੇ, ਅਸੀਂ ਤਾਂ ਕਹਾਂਗੇ ਵੀਰੇ ਇਹਨੂੰ ਇੱਕ ਪਾਸੇ ਧਰ ਦੇ ਜਾਂ ਨਵਾਂ ਲੈ ਜਾ।
ਹੂੰ ਆ ਜਾ। ਫੇਰ ਇੱਕ ਗੱਲ ਹੋਰ ਸੁਣ ਲਓ।
ਇੱਕ ਗੱਲ ਹੋਰ ਵੀਰ ਜੀ, ਆਪਣੀ ਗੱਲ ਚੱਲਦੀ ਚੱਲਦੀ ਚ ਹੋ ਗਈ, ਤੁਸੀਂ ਕਹੋਗੇ ਵੀ ਖਣੀ ਲਾਰੀ ਲਾਉਂਦਾ, ਤੈਨੂੰ ਕਰਕੇ ਵੀ ਦਿਖਾਉਣੇ ਹੈਗੇ, ਆਪਣਾ ਫਸੂਗਾ ਨਾ ਟਰੈਕਟਰ ਬੰਦ ਹੋ ਜਾਊਗਾ, ਐਡੀ ਤਕੜੀ ਚੀਜ਼।
ਹਾਂ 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 ਹੂੰ
ਇੱਕ ਮਿੰਟ ਤੁਹਾਨੂੰ ਕਰਕੇ ਦਿਖਾਉਣਾ ਕਿ ਤੈਨੂੰ ਆ ਚੜੀ ਮੜਾ ਜਾਂ ਕੁੱਕੀ ਬਿੱਟੂ ਟਰੈਕਟਰ ਤੇ।
ਆ ਜਾਓ ਆ ਜਾਓ, ਆ ਜਾ ਆ ਜਾ, ਲਿਆ ਲਿਆ, ਆ ਜਾ ਆ ਜਾ। ਤੈਨੂੰ ਮਰੋੜਾ ਦੇ ਦੂਗਾ, ਦੇਖ ਲੈ, ਵੀਡੀਓ ਕੱਟ ਦਿੰਨੇ ਆ।
ਮੈਂ ਕਹਿੰਦਾ ਵੀਰ ਜੀ ਅਸੀਂ ਵੀ ਉਹ ਕਰ, ਆਹ ਦੇਖੋ ਕਿੱਥੇ ਫਸਾਇਆ ਹੈਗਾ, ਦੇਖੀ ਤੇਰੇ ਨੂੰ ਵੀਰੇ, ਆਪਾਂ ਕਹਿੰਦੇ ਇਦੂ ਵੱਡਾ ਦਰਖਤ ਤੋਂ ਵੱਡਾ ਨਹੀਂਗਾ ਵੀ ਫਸਾਵਾਂਗੇ,
ਹੂੰ ਠਹਿਰ ਜਾ, ਰੁਕ ਜਾ, ਠਹਿਰ ਜਾ, ਰੁਕ ਜਾ, ਕਲੱਚ ਨਾਪਲਾ ਲੈ ਫਿਰ ਹੁਣ ਛੱਡ।
ਲਵੇ ਜੇ ਕਰ ਲੈ, ਚੱਲ ਰੇਸ ਦੇ ਕੇ ਸਾਡਾ ਹੌਲੀ ਹੌਲੀ ਛੱਡ ਰੇਸ ਦੇ ਕੇ,
ਨਹੀਂ ਨਹੀਂ
ਹੋਰ ਕਰ ਦੁਬਾਰੋਂ,
ਆ ਮਾੜਾ ਜਿਹਾ ਪਿੱਛੋਂ ਜੇ ਤਾਂ ਹੋ ਕੇ ਵੱਜੇ, ਹੈਲਦੀ ਆ ਓਏ।
ਹੋਰ ਛੱਡ। ਦੇਖ ਹੁਣ ਇਦੋਂ ਉੱਪਰ ਦੀ ਕੁਛ ਵੀ ਨਹੀਂ ਵੀਰ ਜੀ, ਸਾਵੜ ਦੇਖੋ, ਇੱਧਰ ਵੀ ਸਾਵੜ ਦੇਖੋ, ਫਿਰ ਹੁਣ ਇੱਧਰ ਵੀ ਤਸੱਲੀ ਕਰਵਾਤੀ, ਕ੍ਰੋਸ ਦੀ ਵੀ ਤਸੱਲੀ ਕਰਾਤੀ ਵੀ ਇਹ ਨਹੀਂਗਾ ਕੋਈ ਸੁਪਰ ਸੀਡਰ ਦੇ ਇਹਦੇ ਨਾਲ ਦਾ ਕ੍ਰੋਸ ਨਹੀਂ ਤੁਹਾਨੂੰ ਮਿਲੂਗਾ, ਰੋਟਾਵੀਟਰ ਦੇ ਇਹਦੇ ਨਾਲ ਦਾ ਕ੍ਰੋਸ ਨਹੀਂ ਮਿਲੂਗਾ।
ਆਇਆ ਰਹਿਣ ਦੇ, ਟਰੈਕਟਰ ਦਾ ਕੋਈ ਟੁੱਟ ਜੂ ਸ਼ਾਫਟ। ਹਾਂ ਹਾਂ ਹੂੰ ਹੂੰ
ਸਾਫਟ ਸੁਪਰ ਸੀਡਰ ਦੀ ਵੀਰੇ ਢਾਈ ਇੰਚ ਦੋ ਇੰਚ ਦੀ ਹੁੰਦੀ ਆ, ਸਾਡੀ ਤਿੰਨ ਇੰਚ ਦੀ ਆ, ਲੱਠਾ ਹੈਗਾ ਹੈਗਾ ਡਬਲ ਟੂ ਦਾ ਕ੍ਰੋਸ ਹੋ ਗਿਆ, ਟੂ ਥ੍ਰੀ ਦਾ ਕ੍ਰੋਸ ਹੋਊਗਾ, ਫੁੱਲ I S the mark ਇਹਦਾ ਜੋਕ ਤੇ ਵੀ I S mark ਆਊਗਾ। ਬਾਕੀ ਤੁਹਾਨੂੰ ਮੈਂ ਬਰੀਕੀ ਦੇ ਵਿੱਚ ਦਿਖਾਊਂਗਾ ਸਾਰੀ, ਆਜੋ ਉੱਥੇ ਦਿਖਾਉਣਾਗਾ।
ਆ ਜਾ ਆ ਜਾ, ਉਧਰ ਆ ਜਾ, ਆ ਜਾ, ਆ ਪ੍ਰੀਤ ਆ ਆ ਆ ਜਾ ਆ ਜਾ ਆ ਜਾ ਆ ਜਾ। ਆ ਦੇਖ ਆ ਦੇਖ ਪਿਆ ਪ੍ਰੀਤ ਸੰਦ ਓਏ। ਐਤੀ ਦਾ ਪ੍ਰੀਤ ਬਾਹਲਾ ਕੰਮ ਕਿਹੜਾ ਕਰਤਾ ਇਹਨੇ, ਰੰਗ ਦੀ ਕੁਆਲਿਟੀ ਲਿਆਇਆ। ਆਹ ਦੇਖ ਆਹ ਦੇਖ, ਆ ਆ ਜੂ ਬਣਾਤੀ।
ਹੁਣ ਵੀਰ ਜੀ ਜਿਹੜਾ ਆਹ ਦੇਖੋ, ਇਹ ਜੂ ਲੱਗ ਰਹੀ ਸੀ ਪਹਿਲਾਂ ਜੋਕ ਆ, ਜਿਹੜੇ ਪਹਿਲਾਂ ਰੈਡੀਮੇਡ ਮੰਨ ਲਾ ਜਿਹੜੇ ਵੀ ਲਾਉਂਦੇ ਨੇ, ਦੇਖੋ ਆਪਾਂ ਨੇ ਆਹ ਤਿਆਰ ਕਰਵਾਤੀ।
ਹੂੰ ਹੂੰ ਆ ਜਾ।
ਹੁਣ ਆਹ ਦੇਖੋ ਤੁਸੀਂ ਇਹਦੇ ਲਵੇ, ਹੁਣ ਦੇਖੋ ਇਹ ਜੋਕ ਵੀਰ ਜੀ ਆਪਣੀ ਹੈ, ਕਿਤੋਂ ਵੀ ਤੁਹਾਨੂੰ ਜੋਕ ਨਹੀਂ ਮਿਲੂਗੀ ਇਹ, ਮੰਨ ਕੇ ਚੱਲੋ।
ਹੈਂ, ਮਰੋੜ ਕੇ ਦਿਖਾਵੇ।
ਇਹਦੇ ਵਿੱਚ ਵੀਰ ਜੀ ਚੌਰਸ, ਇਹਦੇ 'ਚ ਆਪਣੇ ਵੀਹ ਇੰਚ ਦਾ ਚੌਰਸ ਪੀਸ ਜਿਹੜਾ ਆਪਣੇ ਇਹਦੇ 'ਚ ਉਹ ਹੈਗਾ, ਇਹਦੇ ਨਾਲ ਦਾ ਇਹਦੇ ਵਿੱਚ ਮੰਨ ਲਾ ਵੀਹ ਇੰਚ ਦਾ ਪਹਿਲਾਂ ਇਹਦੇ ਉਹ ਲਾਵਾਂਗੇ ਆਪਾਂ, ਫੇਰ ਇਹਦੇ ਉੱਪਰ ਉਹਨੂੰ ਵੈਲਡਿੰਗ ਕਰਕੇ, ਫੇਰ ਇਹਨੂੰ ਉੱਪਰ ਚਾੜ ਕੇ, ਫੇਰ ਇਹਨੂੰ ਦੁਬਾਰਾ ਫੇਰ ਵੈਲਡਿੰਗ ਲੱਗੂਗਾ ਡਬਲ ਦਾ, ਡਬਲ ਹੋ ਗਏ।
ਹੂੰ ਹੂੰ ਹੂੰ
ਇਹ ਦੇਖੋ ਸੀ ਗਲਾਸ ਦਾ ਪਾਈਪ ਹੈਗਾ, ਦੋ ਸੂਤ ਮੋਟਾ ਹੈਗਾ ਪਾਈਪ ਹੈਗਾ, ਦੇਖੋ
ਹਾਂ, ਇਹ ਇਹਦਾ ਇਹਦਾ ਬਣੂਗਾ ਕ੍ਰਾਸ।
ਇਹਦੇ ਵਿੱਚ। ਹਾਂ, ਇਹਦਾ ਕ੍ਰਾਸ ਬਣੂਗਾ। ਆ ਦੇਖੋ, ਆਹ ਬਣਿਆ ਪਿਆ ਹੈਗਾ ਨਾ, ਆ ਦੇਖ, ਆ ਦੇਖੋ।
ਆ ਜਾ ਮਾੜਾ ਜਿਹਾ ਚੱਕ ਕ੍ਰਾਸ, ਚੱਕੇ ਤੋਂ ਪਤਾ ਲੱਗੂ, ਐ ਨੀ ਨਾ ਗੱਲ ਬਣਨੀ। ਤੇ ਆਹ ਵਿੱਚ ਪੈਪ ਲਾਤੀ।
ਨਹੀਂ ਨਹੀਂ, ਇਹ ਲੱਠਾ ਹੈ ਵੀਰ ਜੀ, ਪਾਈਪ ਦਾ ਤਾਂ ਮੈਟਰ ਹੀ ਨਹੀਂ ਹੈਗਾ ਉਰੇ। ਇਹ ਆ ਦੇਖ,
ਲੈ ਕੱਲ ਗੱਲ ਪ੍ਰੀਤ ਹੱਸਦਾ।
ਇਹ ਆ ਜੋਕ ਦੇਖ ਵੀਰ ਮੇਰਿਆ, ਜੋਕ ਨੂੰ ਮਿਲ ਲਾ, ਤਿੰਨ ਇੰਚ ਦੀ ਜੋਕ ਹੈਗੀ।
ਹਾਂ ਹੂੰ
ਜੋਕ ਟੁੱਟ ਗਈ ਹੁਣ ਬਸ ਉਰੇ ਸਿੱਟ ਗਈ, ਕੁਛ ਵੀ ਨਹੀਂ ਹੈਗੀ, ਸਾਂਭ ਕੇ ਰੱਖ ਲਈ ਤੂੰ।
ਤੇ ਆਹ ਬਣ ਗਿਆ ਉਹ।
ਆਹ ਬਣ ਗਿਆ ਵੀਰ ਜੀ ਚੌਰਸ, ਸਿਰੇ ਤੱਕ ਚੌਰਸ। ਅਗਲਾ ਉਰੇ ਪੰਜ ਇੰਚੀ ਦਾ ਲਾ ਕੇ ਤੁਹਾਨੂੰ ਕਹਿ ਦੂਗਾ ਨਾ ਵੀ ਬਸ ਚੌਰਸ ਬਣਾਦਾ ਆਪਣਾ, ਸਿਰੇ ਤੱਕ ਵੀਹ ਦਾ ਵੀਹ ਇੰਚ ਦਾ ਸਿਰੇ ਤੱਕ ਚੌਰਸ ਹੈ ਵੀਰ ਜੀ।
ਹੂੰ
ਕ੍ਰੋਸ ਤੇ ਨਾ ਜ਼ੋਰ ਲੱਗਿਆ, ਕ੍ਰੋਸ ਤੇ ਸਮਝ ਲੈ।
ਹੂੰ
ਪਿਛਲੀ ਵਾਰ ਨਾ, ਇਹ ਨਹੀਂ ਆਪਾਂ ਕਹਿੰਦੇ ਵੀਰ ਜੀ, ਪਿਛਲੀ ਵਾਰ ਸਾਡੇ ਦੋ ਤਿੰਨ ਕ੍ਰੋਸ ਮੰਨ ਲੈ ਖਰਾਬ ਹੋਏ ਨੇਗੇ।
ਹੂੰ ਹੂੰ ਹੂੰ
ਆਹ ਮੰਨ ਲੈ ਰੈਡੀਮੇਡ ਲੈਂਦੇ ਸੀਗੇ ਆਪਾਂ, ਉਰੋਂ ਮੰਨ ਲੈ ਟਰੈਕਟਰ ਵੱਡੇ ਨੇ, ਜਿਵੇਂ ਬੇਲਰ ਵਾਲੇ ਰਾਤ ਨੂੰ ਬਾਰਾਂ ਇੱਕ ਵਜੇ ਚੱਕ ਚੱਲਦੇ ਨੇ ਵੀਰੇ ਰਾਤ ਨੂੰ, ਬੇਲਰ ਵਾਲੇ ਨੂੰ ਮੋਸ ਦਿੰਦੇ ਸੀਗੇ।
ਹੂੰ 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 ਹੂੰ
ਹੁਣ ਇਹ ਜੋਕ ਆਪਣੇ ਆਪ ਦੀ ਤਿਆਰ ਕਰਵਾ ਲਈ, ਨਾ ਬਿੱਲ ਇਹ ਟੁੱਟੇ, ਨਾ ਜੋਕ ਟੁੱਟੇ, ਨਾ ਮੰਨ ਲਾ ਹੁਣ ਕੋਈ ਚੀਜ਼ ਹੋਵੇ।
ਹੂੰ ਅੱਛਾ, ਪਹਿਲਾਂ ਇਸ ਤਰ੍ਹਾਂ ਦੇ ਕਰਾਸ ਹੁੰਦੇ ਸੀ।
ਆਹ ਦੇਖੋ, ਆਹ ਪਹਿਲਾਂ ਪਹਿਲਾਂ ਆਹ ਚੀਜ਼ ਤੀ ਵੀਰੇ ਮੇਰੇ, ਮੈਨੂੰ ਪੰਜ ਚਾਰ ਗਾਹਕਾਂ ਨੇ ਦੱਸਿਆ, ਅਸੀਂ ਉਹਨਾਂ ਦਾ ਸੌਲ ਕਰਿਆ, ਮੰਨ ਲਓ ਉਹਦੀ ਲਿਖਿਆ ਜਿਹਨੇ ਸਾਨੂੰ ਕੰਪਲੇਂਟ ਦੀ ਵੀ ਵੀਰੇ ਤੁਹਾਡਾ ਕ੍ਰੋਸ ਥੋੜ੍ਹਾ ਜਿਹਾ ਹਲਕਾ ਹੈ, ਵੀ ਰਾਤ ਨੂੰ ਮੰਨ ਲਾ ਬਾਰਾਂ ਇੱਕ ਵਜੇ ਦਿੱਕਤ ਆਉਂਦੀ ਹੈਗੀ।
ਹੂੰ ਹੂੰ
ਫਿਰ ਆਪਾਂ ਨੇ ਐਤਕੀ ਵੀਰੇ ਆਪਣੇ ਕ੍ਰੋਸ ਦੇ ਮਗਰ ਉਹਦੀ ਮਗਰ ਪੈ ਗਏ, ਕਿਉਂਕਿ ਅਸੀਂ
ਇੱਥੇ ਨਹੀਂ ਟੁੱਟ ਪੈਣਾ ਬਾਰਾਂ ਵਜੇ ਡੈਕ ਤਾਂ ਆਉਣ ਦਿੰਦਾ, ਇੱਥੇ ਚੱਲੂ ਸਵੇਰ ਦੇ ਚਾਰ ਵਜੇ ਤਾਈਂ।
ਹਾਂਜੀ ਹਾਂਜੀ ਜਦੋਂ ਮਰਜ਼ੀ ਬਾਈ ਰਾਤ ਨੂੰ ਵੀ ਚਾਹੇ ਚਾਹੇ ਚੱਲੇ।
ਛੁਰੀ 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 ਛੁਰੀ।
ਛੁਰੀ ਦਾ ਵੀਰੇ ਐਤਕੀ ਖੁਸ਼ਕੀ ਹੋ ਚੱਕਤੀ। ਹੁਣ ਇੱਕ ਦੇਖੋ, ਆਹ ਊਂ ਦੇਖਣ ਨੂੰ ਸਟੀਲ ਦੀ ਹੈਗੀ ਇਹ ਦੇਖਣ ਨੂੰ, ਪਰ ਇਹਦੀ ਵੀ ਮਾਂ ਅਸੀਂ ਤਿਆਰ ਕਰਵਾ ਲਈ।
ਹੂੰ ਹਾਂ
ਸਿਰਫ ਇਹਦੇ ਤੇ ਸਾਨੂੰ ਪਾਲਸ ਕਰਾਉਣੀ ਪੈਂਦੀ ਹੈ ਵੀ ਇਹ ਤੇ ਜਰਜੀ ਆ ਜਾਂਦੀ ਹੈ, ਦੇਖਣ ਨੂੰ ਭੈੜੀ ਲੱਗਦੀ ਹੈ।
ਹਾਂ ਹਾਂ ਹਾਂ
ਇਹ ਇਹਦੀ ਵੀ ਮਾਂ ਹੈਗੀ। ਛੁਰੀ ਦੇ ਮੂਹਰੇ ਤੁਸੀਂ ਕੀ ਚੀਜ਼ ਮੰਨ ਸਕਦੇ ਹੋ, ਕੀ ਚੀਜ਼ ਆ ਸਕਦੀ ਹੈਗੀ?
ਇੱਟ ਆਊ, ਇੱਟ,
ਇਹ ਇੱਟ ਤੋਂ ਬਾਅਦ ਆਪਣਾ ਜੇ ਸੜਕ ਬਣਦੀ ਹੋਵੇ ਫੇਰ ਕੀ ਆਊਗਾ? ਪੱਥਰ, ਪੱਥਰ ਆ ਜਾਊਗਾ।
ਫੇਰ ਪੱਥਰ ਆਜੂ। ਹਾਂ,
ਇਹ ਪੱਥਰ ਨੂੰ ਵੀ ਕਹਦੀ ਵੀ ਤੂੰ ਇੱਕ ਪਾਸੇ ਹੋ ਜਾ,
ਆ ਜਾ ਪ੍ਰੀਤ, ਗਾਂਹ ਹੋ ਗਿਆ ਡਿਗਰੀ, ਇੱਟ ਵੱਡੀ ਸੀ ਅਗਲੀ ਵਾਰ।
ਯਕੀਨ ਨਹੀਂ। ਆਹ ਦੇਖ, ਇੱਕ ਇੱਕ ਮਿੰਟ ਤੈਨੂੰ ਆਹ ਦੇਖ, ਅੱਜ ਮੈਂ ਤੈਨੂੰ ਨਾ ਇੰਟਰਲੌਕ ਇੱਟ ਹੈ ਵੀਰੇ, ਆਹ ਦੇਖ ਲਾਲ ਹੈਗੀ। ਇੱਕ ਮਿੰਟ, ਇਹ
ਆ ਜਾ, ਇਹ ਜੀ ਸੜਕ
ਆਹ ਦੇਖ ਵੀਰੇ, I S ਮਾਰਕਾ ਲੱਗਿਆ ਇੱਟ ਤੇ, ਆਹ ਦੇਖੋ ਇਹਤੇ ਲੱਗਿਆ ਹੈ I S ਮਾਰਕਾ ਲੱਗਿਆ, ਕੰਪਨੀ ਦੀ ਇੱਟ ਹੈਗੀ, ਹੈਗੀ ਕਿ ਨਾ ਹੈਗੀ ਹੈ?
ਆ ਜਾ। ਹਾਂ
ਪੱਥਰ ਹੈਗਾ ਇਹ ਮੰਨ ਲੈ। ਹੁਣ ਇਹਨਾਂ ਨੂੰ ਦੇਖੀ,
ਹੂੰ ਚੱਕ ਪ੍ਰੀਤ, ਨਿਗਾਹ ਰੱਖੀ, ਵੜਤੀ ਸੱਤਾਂ ਰੁਪਈਆਂ ਦੀ ਇੱਟ, ਚੱਕ।
ਦੇਖ ਵੀਰੇ, ਕੋਈ ਇਹ ਨਹੀਂਗਾ ਵਿੱਚੋਂ ਕੋਈ ਉਹ ਹੋਊਗੀ, ਪੱਥਰ ਆ ਜਮਾ। ਇੱਧਰ ਨਿਗਾਹ ਮਾਰ ਵੀਰ ਮੇਰਿਆ,
ਇੱਧਰ ਨਿਗਾਹ ਮਾਰ ਪ੍ਰੀਤ, ਜਿੱਧਰ ਮਾਰਨੀ ਐ ਇੱਟ ਦਾ ਕੀ ਦਿਖਾਉਣਾ ਪੁੱਤ, ਆ ਦਿਖਾ ਸਿੱਧੀ, ਭੋਰਾ ਹੋਰ ਤਿੱਖੀ ਹੋ ਗਈ।
ਪਈ ਆ ਉਵੇਂ। ਜੇ ਲਾਲ ਇੱਟ ਹੈਗੀ ਉਹ ਤਾਂ ਮੜੀ ਨਾ ਵੜ ਜਾਂਦੀ ਹੈਗੀ। ਉਹ ਤਾਂ ਵੀਰ ਪੁਰਾਣੀਆਂ ਜਿਵੇਂ ਗੱਲਾਂ ਦੀਆਂ, ਉਹਦਾ ਇੱਟਾਂ ਉੱਟਾਂ ਦਾ ਕੰਮ ਖਤਮ ਹੁੰਦਾ, ਸਮਝ ਲੈ ਬੰਬੇ ਬੁਲਾ ਲਿਆ ਸੀ ਨੇ।
ਆ ਵੜਤੀ ਪ੍ਰੀਤ, ਰੁਪਈਏ ਤਾਂ ਗਿਆਰਾਂ ਬਾਰਾਂ ਖਰਾਬ ਕਰਤੇ।
ਵੀਰ ਜੀ ਪਤਾ ਹੀ ਹੈ, ਜੱਟ ਜ਼ਿਮੀਂਦਾਰ ਮੇਰਾ ਵੀਰ ਤੱਬਾ ਪੰਜਾਹ ਜਾਂ ਬਵੰਜਾ ਹਜ਼ਾਰ ਇੰਨੇ ਰੁਪਈਏ ਲਾਉਂਦਾ, ਫਿਰ ਸਾਨੂੰ ਆਂਦਾ ਵੀ ਉਹ ਵੀ ਰੁਪਈਏ ਲਾ ਕੇ ਨਾ ਅੰਦਰੋਂ ਖੁਸ਼ ਹੋ ਕੇ ਜਾਵੇ, ਫਿਰ ਸਵਾਦ ਵੀ ਫੇਰ ਆਏਗਾ।
ਹਾਂ ਹਾਂ
ਜਾਂ ਆਪਣੀ ਦਾ ਬਾਰਾਂ ਰੁਪਏ ਤੇਰਾਂ ਰੁਪਏ ਇੱਟ ਹੈ। ਫਿਰ ਇੱਕ ਵੀਰ ਜੀ ਤੁਹਾਨੂੰ ਹੋਰ ਦੱਸਦਾ ਨਾ, ਐਤਕੀ ਆਪਣੇ ਬਦਲਣ ਦਾ ਜਿਹੜਾ ਗੇਅਰ ਆ ਵੀਰ ਜੀ, ਇਹਦੇ ਚ ਆਹ ਗਰਾਰੀ ਕਰਤੀ ਆਪਾਂ ਨੇ।
ਹੂੰ ਹਾਂ ਹੂੰ
ਚਾਹੇ ਪ੍ਰੀਤ ਤੇਰਾ ਪੈਰ ਦਾ ਅੰਗੂਠਾ ਹੋਏ, ਉਨੀ ਉਹ ਗਰਾਰੀ ਦਾ ਦੰਦਾ ਮੋਟਾ ਹੈਗਾ।
ਹੂੰ ਹੂੰ
ਗਰਾਰੀ ਦਾ ਦੰਦਾ ਟੁੱਟ ਗਿਆ ਵੀਰੇ, ਗਰਾਰੀ ਟੁੱਟ ਜੇ, ਸਾਫਟ ਟੁੱਟ ਜੇ, ਕਿਸੇ ਚੀਜ਼ ਦੀ ਮੰਨ ਲੈ ਉਹ ਨਹੀਂ ਹੈਗਾ ਤੁਹਾਨੂੰ ਵੀ ਕਦੋਂ ਕੱਲ ਨੂੰ ਆ ਜਿਓ, ਘੰਟੇ ਨੂੰ ਆ ਜਿਓ।
ਹੂੰ ਹੂੰ ਹੂੰ
ਗੇਅਰ ਦੇ ਦੋ ਨਟ 'ਚ ਆਪ ਖੋਲ ਲਿਓ ਜਾਂ ਸਾਡੀ ਗੱਡੀ ਆਊਗੀ, ਜੇ ਮੰਨ ਲਾ ਨਹੀਂ ਆ ਸਕਦੇ, ਬਸ ਉਹਨੂੰ ਧਰੋ, ਧਰਨ ਸਾਰ ਅਸੀਂ ਉਦੋਂ ਪਹਿਲਾਂ ਨਵਾਂ ਧਰ ਦਾਂਗੇ ਤੁਹਾਡੀ ਗੱਡੀ 'ਚ ਗੇਅਰ।
ਹੂੰ ਇਹਨੇ ਹੋਣਾ ਹੀ ਨਹੀਂ ਯਾਰ ਇਹਨੂੰ, ਇਹਨੂੰ ਕੀ ਹੋ ਜਾਊਗਾ ਯਾਰ, ਇਹਨੂੰ ਕੀ ਹੋਊ
ਪਹਿਲਾ ਨੰਬਰ ਤਾਂ ਹੁੰਦੀ ਨਹੀਂ। ਕਈ ਗੱਲਾਂ ਲਾ ਕਹਿ ਜਾਂਦਾ ਵੀਰ ਜੀ ਕੋਈ ਆ ਜੇ ਕੋਈ, ਅਸੀਂ ਕਹਿੰਦੇ ਵੀ ਤੁਹਾਨੂੰ ਇੱਕ ਮਿੰਟ ਨਹੀਂ ਅਸੀਂ ਕੱਢ ਦਿੰਦੇ ਹੈਗੇ।
ਹੁਣ ਯਾਰ। ਬੇਲਰਾਂ ਦਾ ਕਰਕੇ ਰੀਪਰ ਚੱਲਦਾ ਮੂਹਰੇ, ਹੁਣ ਭੁਰਾ ਕੰਮ ਕਰੜਾ ਚਾਹੀਦਾ ਹਨਾ।
ਵੀਰ ਜੀ ਹੁਣ ਰਾਤ ਨੂੰ ਬੇਲਰ ਦੇ ਬਾਰਾਂ ਇੱਕ ਵਜੇ ਤੱਕ ਬੇਲਰ ਚੱਲਦੇ ਨੇ, ਕਿਉਂਕਿ ਕਟਰ ਦੋ ਹੁੰਦੇ ਨੇ ਕਿ ਹੁਣ ਸਾਫਟ ਹੈਗੀ, ਪਹਿਲਾਂ ਸਾਫਟਾਂ ਇਹ ਪੈਂਦੀਆਂ ਸੀਗੀਆਂ, ਹੁਣ ਇਹਦਾ ਬੋਰ ਦੇਖੋ, ਮੰਨ ਲੈ ਹੁਣ ਵਾਲੀ ਦਾ ਬੋਰ ਦੇਖੋ।
ਹੂੰ ਹੂੰ
ਹੁਣ ਪਹਿਲਾਂ ਇਹਦੀ ਦੋ ਇੰਚੀ ਸਾਫਟ, ਹੁਣ ਅਸੀਂ ਪੌਣੇ ਤਿੰਨ ਇੰਚ ਸਾਫਟ ਕਰਤੀ ਜਿਹੜੀ ਵਿੱਚ ਪੈਂਦੀ ਹੈ।
ਹੂੰ
ਹੁਣ ਗੇਅਰ ਦੀ ਤਾਂ ਇੰਨੀ ਅਸੀਂ ਤਸੱਲੀ ਜਿਹੜੀ ਥੱਲੇ ਬਣਾਤੀ, ਆਪਾਂ ਟਰੈਕਟਰ ਚੈੱਕ ਕਰਿਆ ਨਾ, ਉਹ ਫਸਾ ਕੇ ਆਹ ਬੱਤੀ ਕਰਤੀ ਹੁਣ ਥੱਲੇ ਆਪਾਂ ਨੇ ਪਲੇਟ।
ਹਾਂ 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 ਹੂੰ
ਪਹਿਲਾਂ ਵਾਲੇ ਦੇ ਪਿਛਲੇ ਸਾਲ ਵਾਲੇ ਦੇ ਆਪਣੇ ਇਹ ਪਲੇਟ ਲੱਗਦੀ ਸੀਗੀ,
ਹੂੰ ਲੈ
ਪਿਛਲੇ ਸਾਲ ਵਾਲੇ ਦੇ ਇਹ ਲੱਗਦੀ, ਹੁਣ ਇਹ ਕਰਤੀ, ਤਾਂ ਹੀ ਤੁਹਾਨੂੰ ਡੇਕ 'ਚ ਫਸਾ ਕੇ ਦਿਖਾਇਆ ਹੈਗਾ। ਟਰੈਕਟਰ ਨੂੰ ਸਿੱਧਾ ਸਿੱਧਾ ਬੰਦ ਕਰਦਾ ਹੈਗਾ।
ਹਾਂ
ਗੇਅਰ ਦੀ ਕੁਆਲਿਟੀ ਵੀਰ ਜੀ ਅਸੀਂ ਹੋਰ ਵੀ ਉਹ ਕਰਤੀ ਗੇਅਰ ਦੀ ਕੁਆਲਿਟੀ।
ਹੂੰ ਕਿ
ਪਹਿਲਾਂ ਅਸੀਂ ਤੁਹਾਨੂੰ ਘਣ ਮਾਰ ਕੇ ਦਿਖਾਈ ਸੀ ਨਾ ਗੇਅਰ, ਵੀ ਘਣ ਮਾਰ ਕੇ ਆਹ ਲਗਾ ਘਣ ਮਾਰ ਕੇ ਗਿਆ, ਅਸੀਂ ਦੋ ਮੰਜ਼ਲਾਂ ਕੋਠੇ ਤੋਂ ਗੇਅਰ ਛੱਡਦੇ ਅੱਜ ਚਾਹੇ ਜੇ ਫੁੱਟ ਗਿਆ ਪੱਕੇ ਤੇ ਮੇਰਾ ਹੈ ਕਹੋ
ਹਾਂ ਹਾਂ ਯਾਰ ਪਤਾ ਪਤਾ ਗੱਲ ਕੀ ਆ, ਕੇਬਲ ਐ ਕਹਿੰਦਾ ਵੀ ਮੂਹਰੇ ਝਾਕ ਕੇ ਟਰੈਕਟਰ ਚਲਾਓ, ਮਗਰ ਨਾ ਝਾਕੋ।
ਮੰਗਰ ਦਾ ਲੋੜ ਹੈ ਜੀ। ਲੈ ਤੁਹਾਨੂੰ ਤਜਰਬਾ ਵੀ ਕਰਕੇ ਦਿਖਾ ਨਾ ਫਿਰ, ਸਿੱਟੋ ਪੁੱਤ ਦੋ ਮੰਜ਼ਲ ਤੋਂ ਕੋਠੇ ਤੋਂ ਉੱਪਰੋਂ ਚੜਿਓ ਉੱਪਰ।
ਹਾਂ ਹਾਂ ਚਲੋ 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 ਚੜੋ ਚੜੋ ਚੜੋ। ਚੱਲ ਇਹ ਵੀ ਗੱਲ ਸਹੀ ਆ, ਹੁਣ ਇਹ ਵੀ ਦੇਖੋ ਹੈਗਾ ਤਾਂ ਹੈਗਾ ਗੇਰ ਤਾਂ। ਹਾਂ ਲੈ ਜਾਓ ਪੁੱਤ, ਮੁੰਡੇ ਦੇ ਡੋਲੇ ਵੀ ਚੰਗੇ ਆ ਉਹਦੇ।
ਹਾਂਜੀ ਚਾੜੇ ਮੁੰਡੇ ਡੋਲੇ ਵਾਲੇ ਉੱਪਰ ਨੇ ਗਏ ਮਸਾਂ, ਇਹਨੂੰ ਵੀ ਕਿਹਾ ਮੈਂ ਗੇਅਰ ਚਾੜੋ, ਕਹਿੰਦੇ ਗੇਅਰ ਨਹੀਂ ਚੜਨਾ।
ਹਾਂ
ਮੈਂ ਕਿਹਾ ਮੈਂ ਕਿਹਾ ਚਾੜੋ ਬਾਈ ਗੇਅਰ, ਮੈਂ ਕਿਹਾ ਜ਼ਿਮੀਂਦਾਰ ਲੈ ਇੰਨੇ ਪੈਸੇ ਲਾਉਂਦਾ ਗੇਅਰ ਤਾਂ ਚੜਨੀ ਆਪਾਂ ਨੇ।
ਹਾਂ ਹਾਂ ਤਸੱਲੀ ਕਰਾਉਣੀ ਯਾਰ ਆਪਾਂ ਬਾਈ। ਮੈਂ ਤਾਂ ਨਾ ਪੰਜਾਹ
ਉਹ ਉੱਥੋਂ ਸਿੱਟੂ ਵੀਰੇ ਇਹ ਆਪਣੇ ਵੀਹ ਫੁੱਟ ਤੇ ਤਾਂ ਬਾਈ ਫੁੱਟ ਤੇ ਸੱਤ ਹੈਗੀ ਦੀ ਪਈ ਹੋਈ, ਤਿੰਨ ਫੁੱਟ ਉੱਚੇ ਚਕਾਵਾਂਗੇ, ਇੱਟਾਂ ਦੇ ਸਿੱਟਾਂਗੇ, ਕੱਚੇ 'ਚ ਨਹੀਂ ਸਿੱਟਣਾ, ਇੱਟਾਂ ਦੇ ਸਿੱਟਾਂਗੇ ਥੱਲੇ ਲੱਗਦਾ ਕੱਚੇ 'ਚ ਕੀ ਹੁੰਦਾ ਇਹਨੂੰ।
ਹਾਂ ਹਾਂ ਇੱਥੇ ਸਿੱਟਣਾ। ਹਾਂ
ਵਿੱਚ ਜ਼ਿਮੀਂਦਾਰ ਬਾਈ ਵੀ ਕਹਿੰਦੇ ਨਾ ਵੀ ਕੱਚੇ ਸਿੱਟਦਾ ਯਾਰ, ਉਹਦਾ 'ਚ ਕੁਛ ਵੀ ਗਲਾਸ ਨਹੀਂ ਫੁੱਟਦਾ, ਇੱਟਾਂ ਦੇ ਤਾਂ ਸਿੱਟਾਵਾਂਗੇ ਆਪਾਂ ਵੀ ਕੁਛ ਨਾ।
ਹੂੰ ਐਕਟੀ ਬਾਈ ਪੰਜਾਹ ਪਰਸੈਂਟ ਤੋਂ ਅੱਸੀ ਪਰਸੈਂਟ ਸਬਸਿਡੀ ਆ।
ਹਾਂ ਵੀਰੇ, ਜੇ ਤਾਂ ਤੁਸੀਂ ਗਰੁੱਪ 'ਚ ਸਬਸਿਡੀ ਭਰਦੇ ਨੇ ਜ਼ਿਮੀਂਦਾਰ ਵੀਰ ਤਾਂ ਤਾਂ ਹੈਗੀ ਅੱਸੀ ਪਰਸੈਂਟ ਦੇ ਲਾ ਪੰਜਾਹ ਵੀ ਆਉਂਦੀ, ਅੱਸੀ ਵੀ ਆਉਂਦੀ ਹੈ।
ਹਾਂ ਹਾਂ
ਨਹੀਂ ਪੰਜਾਹ ਪਰਸੈਂਟ ਤਾਂ ਮੰਨ ਲਾ ਹੈਗੀ ਹੋਏਗੀ, ਅਠਾਈ ਹਜ਼ਾਰ ਐਤਕੀ ਸਬਸਿਡੀ ਆ ਰਹੀ ਹੈ।
ਹੂੰ
ਤੇ ਐਤਕੀ ਤਾਂ ਬਹੁਤ ਤਕਰੀਬਨ ਮਾਲਕ ਦੀ ਕਿਰਪਾ ਜ਼ਿਮੀਂਦਾਰਾਂ ਦੀ ਸੁਣੀ ਜਾ ਰਹੀ ਹੈਗੀ।
ਆ ਆ ਆਹ ਬਾਈ ਨਾ ਪਿਛਲੇ ਸਾਲ ਵੀ ਆਪਾਂ ਗੱਲ ਕੀਤੀ ਸੀ ਜਿਹੜਾ ਆ ਆ ਆ ਆ ਯੂ ਦੀ ਬਹੁਤ ਪਾਵਰ ਆ।
ਹਾਂ ਪ੍ਰੀਤ ਆਹ ਦੇਖ ਵੀਰੇ, ਇੱਕ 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 ਚੀਜ਼ ਹੋਰ ਦੇਖ ਵੀਰੇ ਨਵੇਂ ਮਾਡਲ ਦਾ।
ਹਾਂ
ਪਹਿਲਾਂ ਕੀ ਕਰਦਾ ਸੀ ਜ਼ਿਮੀਂਦਾਰ ਬਾਈ ਆਪਣਾ ਉਰੇ ਕੱਲੀ ਦੇ ਆਪਣੇ, ਤੁਹਾਨੂੰ ਮੈਂ ਦਿਖਾਊਂਗਾ ਪਿਛਲੇ ਦੇ।
ਹੂੰ ਹਾਂ
ਹੁਣ ਜਿਵੇਂ ਆਲਾ ਪਤਾ ਕੀ ਆ, ਟਰੈਕਟਰ ਪੁਰਾਣੇ ਹੁੰਦੇ ਨੇਗੇ, ਟਰੈਕਟਰ ਪੁਰਾਣੇ ਦੇ ਕੀ ਹੁੰਦੇ ਨੇ, ਇੱਕ ਸਾਈਡ ਤੋਂ ਬੈਲਟਿੰਗ ਡੰਡਾ ਕਰਿਆ ਹੁੰਦਾ ਆਪਣਾ, ਕੱਲ ਕਹਾਂ ਯਾਰ ਬੈਲਟਿੰਗ ਕਰਾ ਚੂੜੀਆਂ ਮਰ ਗਈਆਂ।
ਹੂੰ ਹਾਂ ਹਾਂ
ਹੁਣ ਜੇ ਬੈਲਟਿੰਗ ਕਰਾ ਕਿਸੇ ਮਰਜ਼ੀ ਸਰਾਖ 'ਚ ਪਾ ਲਓ, ਜਿਵੇਂ ਬਾਹਰਲੇ ਬੇਲਰਾਂ ਦੇ ਹੁੰਦਾ ਨਾ, ਹਲਿਆਉਣ ਦੀ ਲੋੜ ਨਹੀਂ।
ਹੂੰ ਹੂੰ
ਜੇ ਤੁਹਾਡੇ ਲਵੇ ਟਰੈਕਟਰ ਤਿੰਨ ਨੇ ਉਨਾਹਠ ਗਿਆਰਾਂ ਦਾ ਕੋਈ ਦਾ ਡੰਡਾ ਕਿਹਦਾ ਮਰਜ਼ੀ ਚੱਕ ਕੇ ਪਾ ਲਓ, ਤੁਹਾਨੂੰ ਇਹ ਨਹੀਂ ਹੋਵੇ ਵੀ ਡੰਡਾ ਵੀ ਬਦਲਣਾ ਪਊਗਾ।
ਹੂੰ
ਸਾਰਾ ਲੇਜ਼ਰ ਦੀ ਕਟਾਈ 'ਚ ਹੈਗਾ।
ਇਹਨੇ ਕਿਰਸ ਨਹੀਂ ਕੀਤੀ ਯਾਰ।
ਫਿਰ ਇਹ ਵੀਰੇ ਲੇਜ਼ਰ ਦੀ ਕਟਾਈ ਦੇ ਵਿੱਚ, ਇਹ ਵੀ ਲੇਜ਼ਰ ਦੀ ਕਟਾਈ 'ਚ ਕਰਤਾ ਆਪਾਂ ਨੇ।
ਜਾਂ ਹਾਂ
ਕਰ ਵੀ ਆਪਾਂ ਨੇ ਸਾਢੇ ਚਾਰ ਸੂਤ ਮੋਟਾ ਦਿੱਤਾ। ਚਾਦਰ ਹੈ ਵੀਰੇ ਐਤਕੀ ਪਿਛਲੇ ਵਾਰ ਨੂੰ ਚਾਦਰ ਬਦਲਦੀ, ਚਾਦਰ ਲੈ ਲੈ ਉੱਪਰ ਚੜ ਜਾ, ਜੇ ਬਾਜ ਵੀ ਕਰ ਗਈ ਉੱਪਰ ਨਾ ਤਾਂ ਵੀ ਸਾਡੀ ਹੈ, ਜੇ ਬਾਜ ਵੀ ਕਰ ਜੇ ਉੱਪਰੋਂ ਪਹਿਲਾਂ ਤਾਂ ਕਹਿੰਦੇ ਟਲਕ ਟਲਕ ਕਰਦੀ ਹੈਗੀ।
ਯਾਰ ਮੈਨੂੰ ਤਾਂ ਐਂ ਲੱਗਦਾ ਕੇਵਲ ਬਾਈ ਵੀ ਜੇ ਆਹ ਰੀਪਰ ਕਿਸੇ ਨੇ ਖਰੀਦ ਲੈਣਾ ਹੋਵੇ, ਇਹ ਦਸਾਂ ਸਾਲਾਂ ਨੂੰ ਉਹਨੇ ਦਾ ਲੋਹਾ ਆ ਗਏ।
ਹਾਂਜੀ ਹਾਂਜੀ ਹਾਂ, ਆਹ ਦੇਖੋ ਫਿਰ ਨਾ ਆਪਾਂ, ਹਾਂ
ਤੇ ਗੱਲ ਸੁਣ ਲੈ ਮੇਰੀ, ਆਪਾਂ ਵੀਡੀਓ ਕੱਟ ਦਿੰਨੇ ਆ ਵਿੱਚੋਂ ਉੱਤੋਂ ਸਿੱਟਣ ਵਾਲੀ, ਇਹ ਨਾ ਹੋਵੇ ਤੂੰ ਦਸ ਹਜ਼ਾਰ ਦਾ ਗੇਅਰ ਭੰਨ ਦੇ।
ਮੈਂ ਕਹਿੰਦਾ ਵੀਰ ਜੀ, ਵੀਰ ਜੀ ਦਸ ਦਾ ਨਹੀਂ, ਸਾਢੇ ਪੰਦਰਾਂ ਹਜ਼ਾਰ ਦਾ ਗੇਅਰ ਫੁੱਟ ਗਿਆ, ਫਿਰ ਕੀ ਚੱਕਰ ਆ ਬਾਈ?
ਚੱਲ
ਜ਼ਿਮੀਂਦਾਰ ਪੰਦਰਾਂ ਹਜ਼ਾਰ ਲਾਊਗਾ ਗੇਅਰ ਦੇ ਉੱਤੇ।
ਚੱਕ ਬਈ, ਇਹ ਨਾ ਹੋਵੇ ਆਪਣੇ ਗਿੱਟਿਆਂ 'ਚ।
ਪੱਕੇ ਸੱਟਣਾ ਵਾ ਤਾਂ ਕੱਚੇ ਜਨਾਵੇ, ਕੱਚੇ ਜਨਾਵੇ, ਇੱਟਾਂ ਦੇ ਸੱਟਣਾ, ਪਤਾ ਲੱਗੇ ਵੀ ਹਾਂ। ਛੱਡ ਦੋ, ਚੱਕ ਬਾਈ।
ਇਹਨੂੰ ਕੀ ਹੋਣਾ ਯਾਰ? ਹੈਂ ਰੱਖ।
ਬਾਈ ਤਾਂ ਹੀ ਕਹਿਣਾ ਵੀ ਚੀਜ਼ ਹੈ ਦੇਵਾਂਗੇ ਜੇ ਗੇਅਰ ਦਾ ਮਗਾ। ਚੱਕ ਬਾਈ, ਕੱਲੀ ਕੱਲੀ ਚੈੱਕ ਕਰਾ, ਚੈੱਕ ਕਰਾ ਗੇਅਰ ਨੂੰ ਕਿਉਂ।
ਹੂੰ
ਇੱਟਾਂ ਦੇਖ ਕੀ ਕੁਛ ਕਰਤਾ, ਚੂਰਾ ਕਰਤਾ, ਬਾਜਰੀ ਕਰਨ ਦੀ ਲੋੜ ਨਹੀਂ। ਦੇਖ
ਹੂੰ ਗੇਅਰ ਨਰੋਆਈ ਵਾਲਾ ਗੇਅਰ ਤਾਂ ਪਿਛਲੇ ਸਾਲ ਘਾਣ ਮਾਰ ਮਾਰ ਦਿਖਾਇਆ ਯਾਰ।
ਵੀਰੇ, ਗੇਅਰ ਦਾ ਉੱਪਰ ਸੱਟਿਆ, ਇਹਦੇ ਸਲੇ ਦੇ ਘਣ ਮਾਰੋ ਚਾਹੇ ਚੱਕ ਕੇ, ਉਦੋਂ ਬਾਅਦ ਘਣ ਵੀ ਲਿਆਓ ਕੱਟੀ ਮੜੀ
ਲਿਆ ਘਾਣ ਵੀ ਲਿਆ, ਘਾਣ ਵੀ ਲਿਆ ਪ੍ਰੀਤ, ਦੋ ਸੱਟਾਂ ਮੈਂ ਵੀ ਮਾਰ ਕੇ ਦੇਣਾ ਅੱਜ, ਪਤਾ ਤਾਂ ਲੱਗੇ ਸਾਰਾ ਕੁਝ ਕਰੋ।
ਤੇ ਕਣ ਚੱਕਿਓ ਬਾਈ। ਕਣ ਕਿੱਥੇ ਆਪਣਾ?
ਲੈ ਪ੍ਰੀਤ।
ਉੱਪਰੋਂ ਦਾ ਉੱਪਰ ਦਾ ਤਜਰਬਾ ਕਰਤਾ, ਅਗਲਾ ਫੇਰ ਵੀ ਨਹੀਂ ਮੰਨਦਾ ਹੈਗਾ।
ਹਾਂ ਹਾਂ ਮੈਂ ਮਾਰ ਕੇ ਦੇਖਾਂ ਪ੍ਰੀਤ ਦੋ ਸੱਟਾਂ, ਜਾਂ ਤਾਂ ਖਿੱਲਰ ਜੂ।
ਮਾਰੋ ਜੀ, ਭੁੱਲ ਜਾ ਵੀਰੇ, ਬਹਿ ਜੂਗਾ ਕਣ, ਨਹੀਂ ਹੋ ਜਾਊਗਾ
ਇਹ
ਮਤਲਬ ਨਹੀਂ ਵੀਰੇ। ਆ ਦੇਖੋ, ਪਤਾ ਲੱਗ ਜੂਗਾ ਘਣ ਨੂੰ, ਐ ਥੋੜੀ ਆ ਵੀ ਦਬ ਜੂਗਾ, ਐ ਨਹੀਂ ਵੀ ਤੇੜ ਵੀ ਖਾ ਜੂ, ਕਿਤੇ ਬਾਲ ਜਿੰਨੀ ਵੀ ਖਾ ਜੂ। ਇਹਦਾ ਭੁੱਲ ਜਾਓ ਵੀਰ ਜੀ ਗੇਰ ਤੁਸੀਂ ਤਾਂ।
ਬਹੁਤ ਬਈ ਮੱਲਾ।
ਇੱਧਰ ਸਾਵਟ ਦੇਖ, ਸਾਵਟ ਦੇਖ ਵੀਰੇ, ਅਗਲਾ ਕਹਿੰਦਾ ਸਟੀਲ ਦੀ ਹੈ, ਸੀਸੇ ਵਾਂਗੂ ਚਾਹੇ ਮੂੰਹ ਦੇਖ ਲੈ, ਸਟੀਲ ਦੀ ਹੈ ਤਾਂ ਸਟੀਲ ਦੀ ਸਾਵਟ ਹੈਗੀ।
ਹੂੰ ਹੂੰ
ਹਾਰਡ ਆ ਤੇ ਟੈਂਪਰ ਕਰੀ ਹੈ ਸਾਵਟ ਤਾਂ ਟੈਂਪਰੇ ਕਰੀ ਹੋਈ ਹੈਗੀ ਸਾਵਟ।
ਹੂੰ ਇਹਨੇ ਕਾਹਦਾ ਹਿੱਲਣਾ ਯਾਰ, ਇਹਨੇ ਕੀ ਹਿੱਲਣਾ ਪ੍ਰੀਤ।
ਹਾਂਜੀ
ਆ ਜਾ ਬਾਈ, ਹੁਣ ਮਾੜਾ ਥੱਲੇ ਵਾਲਾ ਘੋਕਣ ਵਾਲਾ ਜਗਾੜ ਵੀ ਦਿਖਾ ਦਗੇ।
ਹਾਂਜੀ ਹਾਂਜੀ
ਆ ਜਾ ਪ੍ਰੀਤ, ਉਧਰ ਫੈਕਟਰੀ ਚ ਆ ਜਾ, ਆ ਜਾ। ਅੱਜ ਤਾਂ ਸਵਾਦ ਹੀ ਆਈ ਜਾਂਦਾ। ਰੰਗ ਬਾਈ ਕਿੰਨੇ ਕਰ ਦਿੰਨਾ?
ਆਹ ਦੇਖੋ ਆਪਾਂ ਰੰਗ ਰੰਗ ਆ ਜੋ ਤੈਨੂੰ ਵੀਰੇ, ਤੇਰਾ ਟੇਢਾ ਕਰਿਓ ਪੁੱਤ,
ਸਾਰੇ ਟਰੈਕਟਰ ਨਾਲ ਦੇ ਕਰ ਦਿੰਨਾ? ਹਾਂ ਆ ਜਾ, ਆ ਜਾ ਮੱਖਣਾ, ਆ ਟੇਡਾ ਆ, ਇਹਨੂੰ ਕਰ ਦਗੇ।
ਇਸੇ ਨੂੰ ਕਰ ਲੈਂਦੇ ਆ ਵੀਰੇ, ਚਾਹੇ ਇਹਨੂੰ ਟੇਢਾ ਕਰਿਓ ਪੁੱਤ।
ਹੂੰ
ਇੱਕ ਤਾਂ ਵੀਰੇ ਜਸਵਿੰਦਰ ਨਾ, ਆ ਦੇਖੋ ਲਵੇ ਪਈ ਚੀਜ਼ ਦਾ ਪਤਾ ਲੱਗਦਾ। ਇਹ ਤਾਂ ਹੈਗਾ ਆਪਣਾ ਨਵਾਂ ਮਾਡਲ ਜਿਹੜੀ ਇਹ ਚੀਜ਼ਾਂ 'ਚ ਆ ਗਿਆ, ਠੀਕ ਹੈ।
ਹੂੰ
ਇਹਦੀ ਭਮੀਰੀ ਵੀ ਆ ਦੇਖੋ ਮੋਟੀ ਆ, ਜਿਹੜੀ ਆਪਾਂ ਤੁਹਾਨੂੰ ਦਿਖਾਈ ਆ ਮੋਟੀ ਪੱਤੀ ਦਿਖਾਈ ਹੈਗੀ, ਇਹ ਵੀ ਹੋ ਗਈ ਤੇ ਇਹ ਵੀ ਹੋ ਗਈ।
ਹੂੰ ਹਾਂਜੀ ਹਾਂਜੀ। ਹੂੰ
ਜਿਹੜੀ ਚਾਦਰ ਹੈਗੀ, ਚਾਦਰ ਵੀ ਇਹਦੇ ਮੋਟੀ ਹੋ ਗਈ, ਚੌਦਾਂ ਗੇਜ 'ਚ ਹੋ ਗਈ।
ਹੂੰ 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 ਚੱਕ ਦੋ, ਚੱਕ ਦੋ ਪੁੱਤ।
ਜਿਹੜੀ ਇਹ ਚੀਜ਼ ਇਹ ਹੈਗੀ ਹੈਵੀ ਦੇ ਵਿੱਚ ਆਪਣੀ, ਚੱਕ ਦੋ।
ਹਾਂ
ਆਹ ਆ ਗਿਆ ਜਿਵੇਂ ਆਪਣੇ ਪਿਛਲੀ ਵਾਰ ਦੀ ਮਾਡਲ ਬਣਦਾ ਆਪਣੇ ਲਵੇ, ਉਹ ਵੀ ਜਿਹੜਾ ਪਿਛਲੇ ਸਾਲ ਤੀ। ਆਹ ਦੇਖੋ ਲਵੇ ਕਰਕੇ ਪਤਾ ਲੱਗਦਾ ਨਾ, ਇਹ ਪੱਤੀਆਂ 'ਚ ਆ ਗਿਆ, ਇਹ ਇਹ ਆ ਗਿਆ, ਇਹ ਇਹ ਆ ਗਿਆ ਜੀ।
ਹਾਂ ਹਾਂ ਇਹ ਆ ਹਲਕਾ ਆ ਗਿਆ, ਆ ਹਲਕਾ ਆ ਗਿਆ, ਉਹ ਹਲਕਾ ਆ ਗਿਆ।
ਅੱਜ ਵੀ ਸਾਰੇ ਇਹ ਬਣਾਉਣਗੇ ਆਪਣੇ ਲਵੇ ਦੇ।
ਹੂੰ
ਮੇਰੇ ਇੱਕ ਵੀ ਪੀਸ ਦੀ ਬੁਕਿੰਗ ਨਹੀਂ ਅੱਜ ਇਹਦੇ ਲਵੇ, ਆਪਣੇ ਲਵੇ ਦਸ ਪੰਦਰਾਂ ਪੀਸ ਨੇ, ਐ ਸਮਝ ਲਓ ਐਕਸਟਰਾ ਹੀ ਪਏ ਨੇ ਹੈਗੇ।
ਹੂੰ ਹੂੰ
ਅੱਡਾ ਬਾਈ, ਬਸ ਬਸ ਇੱਥੇ।
ਮੈਂ ਤਾਂ ਨਾ ਖੜਾ ਕਰ ਲਈਏ ਇੱਥੇ ਆਏ ਇੱਥੇ।
ਇੱਟ ਧਰ ਦੇ ਪੁੱਤ ਮੂਹਰੇ, ਉੱਥੇ ਇੱਟ ਧਰ ਦੇ, ਐਂ ਕਰ ਲਾਂਗੇ, ਇੱਟ ਧਰ ਦੇ ਪੈਰ ਮੂਹਰੇ।
ਹਾਂ,
ਸਰ ਤੇ ਇੱਟ ਜੀ ਦੇਖਿਓ।
ਇਹ ਇੱਕ ਯਾਰ ਬਾਈ ਕੇਵਲ ਹੋਰ ਕੇਸ ਯਾਰ ਮੈਨੂੰ ਦੱਸ, ਉਹ ਜ਼ਿਮੀਂਦਾਰਾਂ ਨੂੰ ਸਲਾਹ ਦੇਣ ਵਾਲਾ ਹੀ ਹੈ।
ਹਾਂ, ਧਰਤੀ। ਹਾਂਜੀ, ਠੀਕ ਹੈ ਵੀਰੇ।
ਬਾਹਲੇ ਬੰਦੇ ਕਹਿੰਦੇ ਯਾਰ ਸਾਡਾ ਏਡਾ ਤਕੜਾ ਟਰੈਕਟਰ ਆ ਯਾਰ ਬਾਈ, ਸਾਨੂੰ ਸੱਤ ਫੁੱਟਾ ਬਣਾ ਦੇ, ਸਾਨੂੰ ਸਾਢੇ ਛੇ ਫੁੱਟਾ ਬਣਾ।
ਹਾਂ, ਉਹ ਵੀ ਤੈਨੂੰ ਮੈਂ ਦੱਸਦਾ ਵੀਰੇ।
ਉਹ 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 ਕੀ ਕੇਸ ਆ? ਹਾਂ
ਇਹਦੇ ਚ ਮੈਟਰ ਕੀ ਹੁੰਦਾ, ਇੱਕ ਜਿਹੜਾ ਆਪਾਂ ਨਵਾਂ ਮਾਡਲ ਦੇ ਵਿੱਚ ਇਹ ਚਾਸੀ ਵੀ ਆਪਾਂ ਤਿੰਨ ਇੰਚ ਕਰਤੀ ਐਤਕੀ ਵੀਰੇ, ਉਹਦੀ ਢਾਈ ਇੰਚ ਹੈਗੀ।
ਹੂੰ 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 ਹੂੰ
ਇਹ ਤੇ ਫਿਰ ਜ਼ਿਮੀਦਾਰ ਨੇ ਇੱਕ ਮੈਨੂੰ ਤੋਂ ਫੋਨ ਕਰਕੇ ਮੈਨੂੰ ਬਾਈ ਨੇ ਕਿਹਾ ਸੀਗਾ, ਇੱਕ ਜ਼ਿਮੀਦਾਰ ਨੇ ਮੰਨ ਲਿਆ ਜਿੰਨੇ ਵੀ ਆਪਾਂ ਕਟਰ ਵੇਚੇ ਨੇ, ਕਹਿੰਦਾ ਇੱਥੋਂ ਤੇ ਤੁਸੀਂ ਪੱਤੀ ਲਾਓ ਯਾਰ, ਮੇਰੇ ਪੱਤੀ ਘਸ ਗਈ। ਮੈਂ ਕਹਿੰਦਾ ਸਾਢੇ ਛੇ ਸੌ ਕਿੱਲਾ ਵੜਤਾ। ਉਦੋਂ ਅਸੀਂ ਪੱਤੀ ਕਰਤੀ ਵੀ ਅਸੀਂ ਪੱਤੀ ਬਦਲੀ, ਸਾਡੀ ਬੋਡੀ ਨੇ ਘਸ, ਕਹਿੰਦਾ ਤੁਹਾਡੀ ਬੋਡੀ ਦੇ ਐਂਗਲ ਥੱਲੇ ਬਹੁਤ ਸੋਹਣੀ ਲੱਗੀ ਆ, ਲੱਗੀ ਵੀ ਵੀਰੇ ਹੋਈ ਹੈ ਐਂਗਲ ਵੀ, ਇਹ ਕਮਾਣੀ ਜਿਹੜੀ ਤਿਆਰ ਹੁੰਦੀ ਉਹਦੇ ਪੱਤੀ ਲੱਗੀ, ਉਹਦੀ ਮਾਰਕਾ ਵੀ ਉੱਪਰ ਹੈ।
ਹੂੰ ਹੂੰ ਹੂੰ
ਇਹ ਬਦਲ ਗਈ ਵੀਰੇ, ਚਾਸੀ ਹੋ ਗਈ ਤਿੰਨ ਇੰਚੀ, ਪਿਛਲੀ ਵਾਰ ਢਾਈ ਦੀ ਚਾਦਰ ਇਹ ਵੀ ਹੋ ਗਈ ਤੇ ਥੱਲੇ ਪੱਤੀ ਹੋ ਗਈ ਤੇ ਭਮੀਰੀ ਇਹ ਹੋ ਗਈ ਤੇ ਕੀੜਾ ਫਸਣ ਦੀ ਤੁਹਾਨੂੰ ਦੱਸਿਆ ਸੀ ਜਿਵੇਂ ਵੀਰਾਂ ਨੇ ਜ਼ਿਮੀਂਦਾਰਾਂ ਨੇ, ਉਹ ਵੀ ਅਸੀਂ ਬੰਦ ਕਰਤਾ, ਕਹਿੰਦੇ ਵੀ ਉਰੇ ਚਾਦਰ ਲਾ, ਉਹ ਵੀ ਚੱਕਤੀ, ਸਾਫਟ ਉਹ ਵੀ ਕਰਤੀ, ਸਟੀਲ ਦੀ ਉਹ ਵੀ ਕਰਤੀ।
ਹੂੰ
ਗੇਅਰ ਪਿਛਲੀ ਵਾਰ ਨਾਲੋਂ ਅਸੀਂ ਹੋਰ ਵੀ ਹੈਵੀ ਕਰਤਾ, ਤੁਹਾਨੂੰ ਦਿਖਿਆ ਤਾਂ ਆਪਾਂ ਨੇ ਉੱਪਰ ਦੀ। ਦੇਖ, ਜੇ ਮੈਂ ਹਨੂਮਾਨ ਤਾਂ ਹੈ ਨਹੀਂ ਵੀ ਢਿੱਡ ਪਾੜ ਕੇ ਦਿਖਾ ਦੂੰਗਾ, ਸੱਚੇ ਬੋਲ ਸਕਦਾ, ਝੂਠ ਬੋਲ ਕੇ ਅੱਜ ਮਾਲ ਨਹੀਂ ਵਿਕਦਾ ਵੀਰੇ ਮੇਰੇ ਆ, ਕਿਉਂਕਿ ਕਿਹੜਾ ਝੂਠ ਬੋਲਾਂਗੇ, ਝੂਠ ਬੋਲ ਝੂਠ ਬੋਲ ਕੇ ਨਾ ਦਸ ਝੂਠ ਹੋਰ ਬੋਲਣੇ ਪੈਣਗੇ।
ਹੂੰ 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 ਇੱਕ ਅੱਧੀ ਵਾਰ ਵਿਕ ਜੂ, ਬਾਅਦ ਚ ਨਹੀਂ ਵਿਕਦਾ। ਹੂੰ
ਆਪਾਂ ਕਿਉਂ ਬੋਲੀਏ, ਆਪਾਂ ਨੇ ਕਿਹੜਾ ਕਿਸੇ ਕੁਝ ਦੇਣਾ ਹੈਗਾ, ਸੱਚ ਬੋਲਾਂਗੇ, ਸੱਚ ਤੋਂ ਬਗੈਰ ਕੁਝ ਨਹੀਂ ਵੀਰੇ।
ਹੂੰ ਨਾਲ ਜਦੋਂ ਸੱਚ ਬੋਲ ਕੇ ਕਾਮਯਾਬੀ ਮਿਲੀ ਆ, ਝੂਠ ਮਾਰ ਕੇ ਫੇਲ ਥੋੜਾ ਹੋਣਾ।
ਹਾਂ ਹਾਂ, ਹੁਣ ਆ ਗਈ ਵੀਰ ਜੀ ਗੱਲ ਆਪਣੀ, ਜਿਵੇਂ ਹੋਊਗਾ ਹੁਣ ਸਿਸਟਮ ਪਤਾ ਕਾਹਦਾ ਚੱਲ ਰਿਹਾ ਜ਼ਿਆਦੇ, ਹੁਣ ਚੱਲ ਰਿਹਾ ਸਿਸਟਮ ਬੇਲਰ ਦਾ ਜ਼ਿਆਦੇ।
ਹੂੰ ਹੂੰ
ਬੇਲਰ ਨੇ ਕੀ ਕਰਨਾ, ਜੇ ਸਤਾਰਾਂ ਮੋਚਰ ਹੋਊਗਾ ਤਾਂ ਉਹ ਗੱਠ ਬਣਾਊਗਾ, ਕੱਲਾ ਆਪਣਾ ਹੀ ਕੱਟ ਰਹੂਗਾ ਜਿਹੜਾ ਸਤਾਰਾਂ ਮੋਚਰ ਤੁਹਾਨੂੰ ਛੇਤੀ ਬਣਾ ਕੇ ਦੇ ਦੂਗਾ, ਦੂਏ ਦਿਨ ਸਤਾਰਾਂ ਮੋਚਰ ਬਣਾ ਕੇ ਦੇ ਦੂ।
ਹੂੰ
ਕਾਰਨ ਅਗਲਾ ਇਹਨੂੰ ਕਿਸੇ ਨੂੰ ਮੈਟਰ ਹੀ ਨਹੀਂ ਪਤਾ ਇਹਦਾ, ਅਗਲਾ ਕਹੂਗਾ ਇੱਟ ਰੋਕਣ ਤੋਂ ਹੈ, ਨਹੀਂ ਹੈਗਾ ਇੱਟ ਰੋਕਣ ਤੋਂ।
ਹੂੰ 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 ਹੂੰ
ਇਹਦਾ ਮੈਟਰ ਕੀ ਹੈ ਵੀਰ ਜੀ, ਨੇ ਜੋ ਚੱਲਣਾ ਹੈਗਾ ਇੱਥੋਂ ਚੱਲ ਕੇ ਇਹਨੇ ਮਾਲ ਇੱਥੇ ਸਿੱਟਣਾ ਕੇਰਾਂ, ਇਹਨੇ ਗਾਹਾਂ ਤੁਰਦਾ ਜਾਈਓ ਮਾਲ ਇਹਨੂੰ ਦੇਣਾ, ਇਹਨੇ ਮਾਲ ਇਹ ਢਿੱਡ ਤੇ ਘਸਾਉਣਾ ਹੈਗਾ।
ਹੂੰ ਹੂੰ ਹਾਂ, ਅੱਛਾ
ਇੱਥੋਂ ਆ ਗਲਾਈ ਆਪਾਂ ਤਾਂ ਦਿੱਤੀ ਆ ਨਾ, ਕਿਸੇ ਨੂੰ ਤਾਂ ਗਲਾਈ ਦਾ ਪਤਾ ਹੀ ਨਹੀਂ ਵੀ ਗਲਾਈ ਦਾ ਮੈਟਰ ਕੀ ਹੈਗਾ।
ਅੱਛਾ।
ਜਿਵੇਂ ਉਹ ਕਹਿੰਦੇ ਨਾ ਸਿਆਣੇ ਕਹਿੰਦੇ ਨਾ, ਨਕਲ ਮਾਰ ਕੇ ਵਾਲਾ ਬੰਦਾ ਤਾਂ ਤੈਨੂੰ ਪਤਾ ਪਤਾ ਨਹੀਂ ਹੁੰਦਾ ਕੀ ਲਿਖਿਆ ਹੈ। ਮੈਂ ਮੈਂ ਆਪਾਂ ਨੂੰ ਤਾਂ ਪਤਾ, ਆਪਾਂ ਨੂੰ ਪਤਾ ਕਿ ਦਿਮਾਗ ਤੋਂ ਕੀ ਬਣਾਇਆ ਹੈਗਾ ਇਹ।
ਹੂੰ
ਇਹਦੇ ਵੀਰ ਜੀ ਨੇ ਕੀ ਕਰਨਾ, ਪੋਲਾ ਕਰਕੇ ਮਾਲ ਥੱਲੇ ਸੁੱਟ ਦੇਣਾ ਹੈਗਾ। ਉਦੋਂ ਬਾਅਦ ਜਿਹੜਾ ਚੌਲ ਦੇ ਮੂਹਰੇ ਕਸੀਰ ਹੁੰਦਾ ਹੈਗਾ, ਉਹ ਇਹਨੇ ਆ ਕੇ ਕੰਟਰੋਲ ਕਰਨਾ ਪੰਜਾਹ ਪਰਸੈਂਟ।
ਹੂੰ
ਜਦੋਂ ਇਹਦੇ ਚ ਹਵਾ ਮਿਲਦੀ ਹੈ, ਉੱਡਦਾ ਹੈਗਾ, ਉੱਡਣ ਨੂੰ ਉੱਪਰ ਭਾਲੂਗਾ, ਇਹ ਤੋਂ ਬਾਅਦ ਲਿਕੜਨ ਦਿੰਦੀ, ਇਹਨੇ ਫੇਰ ਵਿੱਚ ਕਸੀਰ ਖਤਮ ਕਰਨਾ ਹੈਗਾ।
ਹੂੰ
ਜਿਹੜਾ ਆਪਣਾ ਉਰੇ ਆਪਾਂ ਖੁਰਕ ਕਰੀ ਜਾਂਦੇ ਹੈਗੇ, ਆਪਾਂ ਗਾਹਾਂ ਲਾਂਗੇ ਕਿੱਲੇ ਮੁੜ ਕੇ ਦੁਬਾਰਾ ਉਹਨਾਂ ਗਰਦ ਉੱਠੀ ਹੁੰਦੀ ਹੈ, ਉਹਦੇ ਵਿੱਚ ਕਸੀਰ ਹੁੰਦੇ ਨੇ ਆਪਣੇ, ਜਦੋਂ ਚਿਪ ਗਿਆ ਤੇ ਆਪਾਂ ਖੁਰਕ ਕਰੀ ਜਾਂਦੇ ਹਾਂ।
ਅੱਛਾ, ਹਾਂ
ਜੇ ਪਹਿਲਾਂ ਸੌ ਪਰਸੈਂਟ ਤੇ ਅੱਜ ਪੰਜਾਹ ਪਰਸੈਂਟ ਹੀ ਰਹਿਣਗੇ, ਪੰਜਾਹ ਪਰਸੈਂਟ ਖਤਮ ਨੇ, ਪਰ ਸਾਰੇ ਖਤਮ ਨਹੀਂ ਹੈਗੇ, ਪੰਜਾਹ ਪਰਸੈਂਟ ਖਤਮ ਕਰਤੇ, ਹੱਲ ਕਰ ਲਿਆ ਸੀ ਨੇ ਮੰਨ ਕੇ ਚੱਲੋ, ਕਿਉਂਕਿ ਝੂਠ ਵੀਰ ਬੋਲਣਾ ਨਹੀਂ ਹੈਗਾ, ਮੈਂ ਨਾ ਝੂਠ ਬੋਲਾਂ, ਮੈਂ ਕਿਹੜਾ ਕਿਸੇ ਦੇਣਾ ਹੈਗਾ।
ਹੂੰ ਹਾਂ ਹੂੰ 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 ਤੇ ਆ ਆ ਆ ਪੱਤੀ ਇੰਨਾ ਕੰਮ ਕਰ ਦੂਗੀ ਪੋਲੇ ਵਾਲਾ।
ਇਹ ਬੱਤੀ ਇੰਨਾ ਕੰਮ ਕਰਦੀ ਵੀਰੇ, ਪੋਲਾ ਕਰਦੀ ਹੈਗੀ। ਦੂਏ ਦਿਨ ਬਾਈ ਬੱਟ ਉਹ ਆਪਣਾ ਮਿਕਸਚਰ ਆਹ ਬੇਲਰ ਵਾਲਾ ਚਾਹੇ ਬੱਟਾਂ ਤੇ ਲਾ ਲੇ, ਧੁੱਪ ਪਈ ਹੋਵੇ ਸਤਾਰਾਂ ਮੋਚਰ ਦੇ, ਦੂਏ ਦਿਨ ਇਕੱਠਾ ਬਣਾ ਲਓ ਚਾਹੇ।
ਹੂੰ ਹੂੰ
ਇਹਦਾ ਇਹ ਇਹ ਮੈਟਰ ਹੈ ਇਹਦੇ ਚ।
ਉਹ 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 ਸਾਢੇ ਛੇ ਫੁੱਟੇ ਵਾਲੀ ਵੀ ਗੱਲ ਦੱਸ।
ਸਾਢੇ ਛੇ ਵਾਲਾ ਵੀ ਦੱਸਦਾ ਵੀਰ ਜੀ। ਸਾਢੇ ਛੇ ਦਾ ਵੀਰੇ ਬੱਚੇ ਸਾਨੂੰ ਪਤਾ ਕੀ ਕਹਿੰਦੇ ਨੇ, ਹੁਣ ਤੂੰ ਲਾ ਲਾ ਵੀਰੇ, ਤੂੰ ਤੇਰੇ ਲਵੇ ਤਿੰਨ ਟਰੈਕਟਰ ਨੇ, ਤੇਰੇ ਲਈ ਫੋਰ ਬਾਈ ਫੋਰ ਵੀ ਟਰੈਕਟਰ ਵੀ ਹੈਗਾ, ਅੱਠ ਸੌ ਪਚਵੰਜਾ ਵੀ ਹੈ, ਸੱਤ ਸੌ ਪੈਂਤੀ ਵੀ ਹੈਗਾ, ਤਿੰਨੇ ਟਰੈਕਟਰ ਨੇ। ਉਹਦੇ ਕਰਕੇ ਅਸੀਂ ਡੰਡੇ ਦੀ ਸਹੂਲਤ ਕਰੀ, ਜਿਹੜਾ ਮੈਂ ਪਹਿਲਾਂ ਦਿਖਾਇਆ ਸੀਗਾ। ਇੱਕ ਫਿਰ ਉਦੋਂ ਬਾਅਦ ਤੁਸੀਂ ਕਹਿ ਦੋਗੇ ਵੀ ਸਾਡਾ ਟਰੈਕਟਰ ਵੱਡਾ ਹੈ, ਸਾਨੂੰ ਸੱਤ ਫੁੱਟਾ ਬਣਾਓ ਜਾਂ ਸਾਢੇ ਛੇ ਫੁੱਟਾ ਬਣਾਓ।
ਹੂੰ
ਉਹ ਤਾਂ ਦਾਤ ਫੜਾ ਹੀ ਮਾੜਾ ਆ। ਤੇ ਉਹਦੇ ਚ ਕੀ ਹੁੰਦਾ ਹੈਗਾ, ਜਿਹੜਾ ਵੱਡਾ ਮੈਟਰ ਹੁੰਦਾ ਹੈਗਾ, ਵੱਡੇ ਮੈਟਰ ਦਾ ਕੀ ਹੁੰਦਾ, ਜਿਹੜਾ ਦਾਤ ਕੱਸਦੇ ਆ ਵੀਰ ਜੀ ਤੇ ਤੁਸੀਂ ਪੰਜ ਫੁੱਟ ਦਾ ਕਟਰ ਹੋਵੇ ਚਾਹੇ, ਪਹਿਲਾਂ ਸਾਢੇ ਚਾਰ ਫੁੱਟ ਦੇ ਕਟਰ ਹੋਇਆ ਕਰਦੇ ਪੁਰਾਣੇ, ਸਾਢੇ ਚਾਰ ਦਾ ਹੋਵੇ, ਪੰਜ ਫੁੱਟ ਦਾ ਹੋਵੇ, ਸਾਢੇ ਪੰਜ ਫੁੱਟ ਦਾ ਹੋਵੇ, ਛੇ ਫੁੱਟ ਦਾ ਹੋਵੇ, ਚਾਹੇ ਸੱਤ ਫੁੱਟ ਦਾ ਹੋਵੇ, ਚਾਹੇ ਅੱਠ ਫੁੱਟ ਦਾ ਕਟਰ ਬਣਾ ਲਓ, ਦਾਤ ਆਪਾਂ ਇਹਦੇ ਬਾਰਾਂ ਇੰਚ ਦੀ ਕਸਾਂਗੇ।
ਹੂੰ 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 ਹਾਂ, ਹੂੰ
ਦਾਤ ਇਦੋਂ ਵੱਡਾ ਤਾਂ ਆਉਂਦਾ ਨਹੀਂ। ਹੁਣ ਜੋੜੀ ਹੈਗੀ, ਜੋੜੀ ਤਾਂ ਇਹੀ ਆਊਗੀ ਵੀਰੇ ਨਾ, ਕੋਈ ਮਰਜ਼ੀ ਕਟਰ ਹੋਵੇ, ਕੋਈ ਚਾਹੇ ਪੁੱਠੀ ਹੈ ਚਾਹੇ ਸਿੱਧੀ ਹੈ, ਜੋੜੀ ਤਾਂ ਬਾਰਾਂ ਇੰਚ ਦੀ ਬਣੂ ਕੰਪਨੀ ਵੱਲੋਂ, ਚਾਹੇ ਗੰਡਾਸਾ ਲੈ ਲਓ ਚਾਹੇ ਛੁਰੀ ਲੈ ਲਓ।
ਹੂੰ
ਇਹਨੇ ਵੀਰ ਜੀ ਕੀ ਕਰਨਾ ਹੁੰਦਾ ਹੈਗਾ, ਜੇ ਪੰਜ ਸੌ ਚਾਲੀ ਚੱਕਰ ਨੇਗੇ, ਇੱਕ ਸਕਿੰਟ ਦੇ ਵਿੱਚੋਂ ਘੜੀ ਸਟਾਰਟ ਹੁੰਦੀ ਹੈ, ਇੱਕ ਸਕਿੰਟ ਤੋਂ ਮੈਂ ਸਟਾਰਟ ਹੁੰਦਾ ਕਟਰ ਦੇ ਮਗਰ, ਇੱਕ ਸਕਿੰਟ ਦੇ ਵਿੱਚ ਮੈਂ ਇਹਨੂੰ ਸਤਾਈ ਗੇੜੇ ਦਬਾਉਣਾ ਥੱਲੇ ਟਰੈਕਟਰ ਤੋਂ।
ਹੂੰ
ਸਾਢੇ ਸੱਤ ਫੁੱਟ ਟਰੈਕਟਰ ਨੂੰ ਮੈਂ ਗਾਹਾਂ ਤੋੜ ਦਾਂਗਾ।
ਹੂੰ
ਸਾਢੇ ਸੱਤ ਫੁੱਟ ਤੋੜ ਕੇ ਸਾਢੇ ਸਤਾਈ ਗੇੜਿਆਂ ਦਾ ਮੈਂ ਇਹਦਾ ਮਾਲ ਇਹ ਤੋਂ ਕਟਰ ਤੋਂ ਜੋੜੀ ਤੋਂ ਬਾਹਰ ਕਢਾਉਣਾ ਹੈ ਬਾਰਾਂ ਇੰਚ ਤੋਂ।
ਹੂੰ
ਜਿਹੜੀ ਇਹ ਬਾਰਾਂ ਇੰਚ ਦੀ ਜੋੜੀ ਹੈ, ਇਹ ਬਹੱਤਰ ਇੰਚ ਦਾ ਮਾਲ ਬਾਹਰ ਕੱਢੂਗੀ ਵੀਰ ਜੀ। ਇਹ ਬਾਰਾਂ ਛੇ ਬਹੱਤਰ ਹੁੰਦਾ ਹੈਗਾ, ਛੇ ਫੁੱਟ ਦਾ ਮੰਨ ਲਾ ਅੰਦਰੋਂ ਛੇ ਫੁੱਟ ਬਾਡੀ ਦਾ ਮਾਲ ਬਾਰਾਂ ਇੰਚ ਦਾ ਦਾਤ ਬਾਹਰ ਕੱਢੂਗਾ।
ਹੂੰ
ਜੇ ਤੁਸੀਂ ਕਹੋਗੇ ਨਾ ਇਹਨੂੰ ਪਚੱਤਰ ਬਣਾ ਲਾ, ਪਚੱਤਰ ਦੇ ਵਿੱਚੋਂ ਇਹ ਤਿੰਨ ਇੰਚ ਦਾ ਮਾਲ ਵਿੱਚ ਰਹਿ ਜਾਊਗਾ।
ਅੱਛਾ,
ਤਿੰਨ ਇੰਚ ਦਾ ਮਾਲ ਰਹਿ ਗਿਆ ਗੇੜੇ ਦੇ ਨਾਲ, ਅਗਲਾ ਗੇੜਾ ਆ ਗਿਆ ਹੋਰ ਵਿੱਚ ਮਾਲ ਹੋ ਗਿਆ, ਕਿੱਲੇ ਦੀ ਬਾਈ ਆ ਕੇ ਥੋੜਾ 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 ਕਰਕੇ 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 ਭਰ ਜੂਗਾ ਇਹ।
ਉਹ ਮੂਹਰੇ ਇਕੱਠਾ ਹੋ ਜਾਊਗਾ।
ਜਦੋਂ ਭਰ ਗਿਆ ਇਹ ਤਾਂ ਫਿਰ ਉਹ ਟਰੈਕਟਰ ਦੇ ਟਾਇਰਾਂ ਤੇ ਚੜਨ ਲੱਗ ਜਾਂਦਾ, ਮੂਹਰੇ ਤੁਰਨ ਲੱਗ ਜਾਂਦਾ, ਕ੍ਰੋਸਾਂ ਲਿਪਟਣ ਲੱਗ ਜਾਂਦਾ, ਉਹ ਕੰਮ ਹੋਣ ਲੱਗ ਜਾਂਦਾ ਸੱਤ ਫੁੱਟ ਦੇ ਵਿੱਚ।
ਹੂੰ
ਵੀਰ ਜੀ ਮੈਂ ਸੱਤ ਫੁੱਟ ਦਾ ਬਣਾ ਕੇ ਹੀ ਨਹੀਂ ਦਿੰਦਾ, ਚਾਹੇ ਹਾਲਾ ਮੈਨੂੰ ਪੰਜਾਹ ਹਜ਼ਾਰ ਦੇ ਵਿੱਚ, ਲੱਖ ਰੁਪਏ ਦੇ ਵਿੱਚ, ਸਾਨੂੰ ਪਤਾ ਉਹ ਨਾਲੇ ਆਪ ਔਖਾ ਹੁੰਦਾ ਸਾਨੂੰ ਕਰੂਗਾ ਜਾਂ ਕਾਮਯਾਬ ਨੇ ਵੀਰ ਜੀ। ਮੈਂ ਪਚਾਨਵੇਂ ਦਾ ਲੱਗਿਆ ਹੋਇਆਗਾ, ਬਹੁਤ ਕੁਛ ਕਰਕੇ ਦੇਖ ਲਿਆ ਮੈਂ, ਸੱਤ ਫੁੱਟਾ ਬਣਾ ਕੇ ਵੀ ਦੇਖ ਲਿਆ।
ਹੂੰ
ਜੇ ਕਿਸੇ ਨੇ ਬਣਾ ਵੀ ਦਿੱਤਾ ਉਹ ਤਾਂ ਸਾਈਡ ਵੱਢੂਗਾ ਉਹਦੀ ਕਟਰ ਦੀ ਲਾਜ਼ਮੀ, ਸਾਈਡ ਵੱਢ ਕੇ ਮਾਲ ਕਢਾਊਗਾ ਵੀ ਕਿ ਲਿੱਕੜ ਜੇ ਵਿੱਚੋਂ ਖਾਲੀ ਹੋ ਜੇ। ਇਹ ਵੀ ਤੁਸੀਂ ਤਜਰਬਾ ਕਰ ਲਓ, ਜੇ ਸਾਢੇ ਛੇ ਹੋਵੇ ਉਹ ਲਾਜ਼ਮੀ ਇਹ ਚੀਜ਼ ਕਰੂਗਾ।
ਤਾਂ ਹੀ ਬੱਖੀਆਂ ਵੱਢੀਆਂ ਹੁੰਦੀਆਂ, ਹਾਂ, ਤਾਂ ਹੀ ਬੱਖੀਆਂ ਬਾਹਰ ਮੁੜ ਕੇ ਬੱਖੀਆਂ ਵੱਢ ਦਿੰਦੇ।
ਬਹੁਤ। ਮੇਰੇ ਅੰਮ੍ਰਿਤਸਰ ਮੰਨ ਲੈ ਵੀਰ ਬਾਹਲੇ ਜ਼ਿਆਦੇ ਮੇਰਾ ਉਧਰ ਕੱਟ ਜਾਂਦਾ ਹੈਗਾ, ਸਾਨੂੰ ਬਥੇਰੇ ਕਹਿੰਦੇ ਨੇ, ਕਹਿੰਦੇ ਵੀ ਯਾਰ ਸਾਨੂੰ ਟਰੈਕਟਰ ਫੋਰ ਬਾਈ ਫੋਰ ਨੇ। ਫਿਰ ਉਹਨੂੰ ਮੈਂ ਸਮਝਾਉਣਾ ਬਰੀਕੀ ਚ, ਫਿਰ ਅਗਲਾ ਕਹਿੰਦਾ ਵੀਰੇ ਠੀਕ ਹੈ ਅਸੀਂ ਕਿੱਲ ਗੇੜਾ ਵੱਧ ਦੇ ਲਾਂ ਕਿੱਲੇ ਦਾ, ਪਰ ਤੂੰ ਆਪਣੇ ਹਿਸਾਬ ਨਾਲ ਫੜਾ ਦੇ।
ਹਾਂ, ਟਰੈਕਟਰ ਨੂੰ ਸੌਖਾ ਰੱਖਣ ਦੇ ਵਿੱਚ ਤੇਲ ਘੱਟ ਖਾਊਗਾ ਕਿ ਟਰੈਕਟਰ ਨੂੰ ਲੋਡ ਪਾਉਣ ਤੇ
ਵੀਰ ਜੀ ਪਤਾ ਕੀ ਕਰਦੇ ਨੇਗੇ, ਜਿਹੜੇ ਵਿੱਚ ਤਾਂ ਹੀ ਨਹੀਂ ਪਤਾ ਵੀ ਚੱਕਰ ਕੀ ਦੇਣੇ ਨੇ ਆਪਾਂ ਨੇ, ਅਸੀਂ ਚੱਕਰ ਇਹਦੇ ਥੱਲੋਂ ਵਧਾ ਕੇ ਧਰ ਦਿਆਂਗੇ।
ਹੂੰ
ਉਧਰ ਜਿਹੜਾ ਏਰੀਆ ਦੇ ਨੇ ਅੰਮ੍ਰਿਤਸਰ ਏਰੀਆ ਦੇ, ਚਲੋ ਆਪਾਂ ਨਾਂ ਨਹੀਂ ਲੈਂਦੇ, ਹਰ ਇੱਕ ਅਲੱਗ-ਅਲੱਗ ਬਣਾਉਂਦਾ, ਉਧਰ ਚੱਕਰ ਉਹ ਗੇਅਰ ਦੇ ਘਟਾਉਂਦੇ ਨੇ ਥੱਲੋਂ ਵੀ ਟਰੈਕਟਰ ਸਖਾਲਾ ਰਹੇ। ਜਦੋਂ ਚੱਕਰ ਥੱਲੋਂ ਘਟ ਗਏ ਤਾਂ ਉਹ ਵਿੱਚੇ ਮਾਲ ਲਈ ਫਿਰੀ ਜਾਂਦੇ ਨੇ, ਉਹ ਵੜਦੇ ਨਹੀਂ। ਕਿੱਥੇ ਸਪੀਡ ਹੈਗੀ, ਮੰਨ ਲਾ ਸਪੀਡ ਨਾਲ ਸਫਾਈ ਵੱਧਦੀ, ਉਹ ਮਾਲ ਵੀ ਦੜ ਦੜ ਕੱਢੂਗਾ ਬਾਹਰ।
ਰੰਗ ਬਾਈ ਕਿੰਨੇ ਤਰ੍ਹਾਂ ਦਾ ਕਰ ਦਿੰਨੇ ਆ?
ਰੰਗ ਵੀਰ ਜੀ ਪਤਾ ਕੀ ਹੈਗਾ, ਅੱਜ ਕੱਲ ਟਰੈਕਟਰ ਤੇ ਨਾ ਜ਼ਿਮੀਂਦਾਰ ਪੈਸੇ ਬਹੁਤ ਲਾਉਂਦਾ ਹੈਗਾ।
ਹਾਂ,
ਟਰੈਕਟਰ ਦੇ ਵਾਲੇ ਤਾਂ ਕਿਸੇ ਦਾ ਮੰਨ ਲਾ ਅੱਠ ਨੌ ਦਸ ਬਾਰਾਂ ਲੱਖ ਲੱਗਦਾ ਹੈ। ਅਗਲਾ ਫਿਰ ਕਹਿੰਦਾ ਨਾ ਜਦੋਂ ਅਸੀਂ ਇੱਥੇ ਥੋੜੇ ਰੁਪਈਆਂ ਪਿੱਛੇ, ਅਗਲਾ ਕਹਿੰਦਾ ਸਾਨੂੰ ਰੰਗ ਵੀ ਸਾਡੇ ਟਰੈਕਟਰ ਨਾਲ ਦਾ ਕਰਕੇ ਦਿਓ।
ਹਾਂ,
ਫਿਰ ਸਾਨੂੰ ਵੀ ਐ ਹੁੰਦਾ ਵੀ ਜਦੋਂ ਮੈਂ ਇੰਨਾ ਚੌ ਨਾਲ ਚੀਜ਼ ਲੈ ਕੇ ਜਾਂਦਾ ਨਾ, ਫਿਰ ਰੰਗ ਵੀ ਨਾਲ ਦੀ ਚਾਹੀਦਾ ਟਰੈਕਟਰ ਦੇ। ਦੇਖੋ ਸਾਡੇ ਲਵੇ ਜੌਂਡੀਅਰ ਰੰਗ ਸਾਡੇ ਲਵੇ ਹੁੰਦਾ ਹੈਗਾ, ਤੇ ਸੋਨਾਲੀਕਾ ਰੰਗ ਸੱਠ ਫਾਰਮ ਸੱਠ ਦਾ ਹੋ ਗਿਆ, ਟਮਾਟਰੀ ਸਪੈਸ਼ਲ ਅੱਠ ਸੌ ਪਚਵੰਜਾ ਦਾ ਵੀਰੇ ਕੰਪਨੀ ਰੰਗ ਹੋਊਗਾ, ਅੱਠ ਸੌ ਪਚਵੰਜਾ ਦੀ ਰੰਗ ਹੋਊਗਾ।
ਹੂੰ
ਦੂਜਾ ਰੰਗ ਨਹੀਂ ਹੋਊ ਅੱਠ ਸੌ ਪਚਵੰਜਾ ਦਾ ਤਾਂ ਅੱਠ ਸੌ ਪਚਵੰਜਾ ਦੀ ਰੰਗ ਹੋਊ ਟਮਾਟਰੀ ਦਾ।
ਹਾਂ, ਤੇ ਇਹ ਰੰਗ ਮਤਲਬ ਹੋਰ ਵੀ ਸਿਫਾਰਸ਼ ਨਾਲ ਰੰਗ ਕਰ ਦਿੰਨੇ ਆ।
ਹੁਣ ਇਹ ਇਹ ਤੇ ਹਾਂਜੀ, ਇਹਦੇ ਸਟਿੱਕਰ ਵੀ ਵੀਰੇ ਰਾਤ ਨੂੰ ਤੁਹਾਡੇ ਚਮਕਣਗੇ ਸਟਿੱਕਰ ਇਹ।
ਅੱਛਾ,
ਨੌ ਨਾਲ ਲੈ ਕੇ ਨੌ ਨਾਲ ਭੰਨ ਲਾ, ਜੇ ਪੱਟ ਨਹੀਂ ਸਕਦਾ ਜਵਾਕ, ਜਿਵੇਂ ਪਹਿਲਾਂ ਜਵਾਕ ਪੱਟ ਦਿੰਦੇ ਤੇ ਸਟਿੱਕਰ ਐਤਕੀ ਸਟਿੱਕਰ ਮਹਿੰਗੇ ਲੱਗੇ ਨੇ ਵੀਰੇ, ਰਾਤ ਨੂੰ ਐ ਚਮਕਦੇ ਨੇ ਜਿਵੇਂ ਆਪਣੀਆਂ ਲਾਈਟਾਂ ਚਮਕਦੀਆਂ ਨੇ।
ਮਹਿੰਗੇ ਸਟਿੱਕਰ ਲਾਏ ਆ। ਹੂੰ ਹੂੰ
ਕਿਲੋਮੀਟਰ ਤੇ ਆਪਣੇ ਜਾ ਕੇ ਖੜ ਜੀ, ਬੈਟਰੀ ਮਾਰ ਲਈ, ਤੈਨੂੰ ਪਤਾ ਲੱਗੀ ਉਹ ਟਰੈਕਟਰ ਚੱਲ ਰਿਹਾ ਮੇਰਾ।
ਉਰੇ ਆ, ਉਰੇ ਆ, ਉਰੇ ਉਰੇ ਉਰੇ। ਇਹਦੇ ਕੰਮ 'ਚ ਆਪਾਂ ਨੁਕਸ ਫੜ ਲਿਆ।
ਹਾਂਜੀ ਹਾਂ, ਦੱਸੋ ਤੁਸੀਂ ਦੱਸੋ ਜੀ।
ਰੰਗ ਬਹੁਤ ਵਧੀਆ ਕਰਦਾ ਪ੍ਰੀਤ ਬੰਦਾ, ਬਹੁਤ ਸਿਰਾ ਕੰਮ ਕਰਦਾ,
ਦੱਸੋ ਜੀ।
ਨਾ ਰੰਗ ਬਹੁਤ ਸੋਹਣਾ ਕਰਿਆ ਮੁੰਡਾ ਮੁੰਡਾ ਨੇ ਮੇਰੇ ਲਵੇ ਕਈ ਸਾਲ ਦਾ ਹੈ, ਇਹੀ ਮੁੰਡਾ ਰੰਗ ਕਰਦਾ ਹੈਗਾ।
ਰੰਗ ਵਧੀਆ ਕਰਦਾ। ਹਾਂ ਹਾਂ ਹੂੰ ਹੂੰ
ਮਤਲਬ ਹੋਰ ਬਹੁਤ ਆਉਂਦੇ ਨੇ ਬਾਈ, ਜੇ ਸਹੀ ਪੁੱਛਦਾ ਨਾ, ਹੁਣ ਇਹ ਲਵੇ ਬੈਠਾ ਹੈਗਾ, ਘੱਟ ਅੱਧੇ ਰੇਟ ਤੇ ਵੀ ਕਰਨ ਆਉਂਦੇ ਨੇ, ਪਰ ਇਹ ਮੁੰਡਾ ਦਾ ਮੈਂ ਊਂ ਹੀ ਫੈਨ ਆ ਰੰਗ ਦਾ।
ਸਿਰਾ ਕੰਮ ਕਰਦਾ, ਰੰਗ ਬਹੁਤ ਸੋਹਣਾ ਕਰਦਾ।
ਰੰਗ ਬਹੁਤ ਸੋਹਣਾ ਕਰਦਾ। ਰੰਗ ਦੇਖ ਲੈ ਵੀਰੇ, ਮੂੰਹ ਦਿਖਦਾ ਹੈਗਾ, ਮੂੰਹ ਕਦੇ ਕਰੀ ਬੜਾਈ ਹੁੰਦੀ ਆਪਾਂ ਕਰ ਉਹ ਰੰਗ।
ਹਾਂ, ਨਹੀਂ ਆਏ ਨਹੀਂ ਵੀ ਕਿਤੇ ਮੋਟਾ ਜਿਹਾ ਚੜਾਇਆ ਪਿਆ ਕੋਈ, ਉਹ ਨਹੀਂ ਗੱਲਬਾਤ।
ਹਾਂ, ਕਿਤੇ ਨਹੀਂ ਵੀਰ ਜੀ, ਹਰ ਇੱਕ ਚੀਜ਼ ਦਾ ਕੱਲਾ ਕੱਲਾ ਅੰਗ ਅੰਗ ਦਾ ਪਤਾ ਮੁੰਡੇ ਨੂੰ ਇਹਨੂੰ।
ਲੈ ਵੀ ਸੱਜਣੋ, ਗੱਲ ਇਉਂ ਆ, ਮੈਂ ਤੁਹਾਨੂੰ ਮੋਟੀ ਮੋਟੀ ਜਾਣਕਾਰੀ ਲਾਸਟ ਤੇ ਦੇ ਦਿਆਂ। ਪੰਜਾਹ ਤੋਂ ਅੱਸੀ ਪਰਸੈਂਟ ਇਸ ਰੀਪਰ ਤੇ ਸਬਸਿਡੀ ਆ, ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਇਹ ਰੀਪਰ ਹੈ। ਜਿਹੜੇ ਉਹ ਜਿਹਦੇ ਨਾਲ ਆਪਾਂ ਇੱਟ ਵੱਢ ਕੇ ਦਿਖਾਈ ਆ ਨਾ, ਉਹ ਅਸਲ ਦੇ ਵਿੱਚ ਰੇਲ ਦੀ ਰੇਲ ਦੀ ਲੀਹ ਦੇ ਦੇ ਲੋਹੇ ਦਾ ਬਣਿਆ ਵਾ ਇਹ।
ਹਾਂਜੀ ਹਾਂਜੀ, ਹਾਂ ਹਾਂ, ਰੇਲ ਰੇਲਵੇ ਲੀ ਦਾ ਜਿਹੜਾ ਲੋ ਮਟੀਰੀਅਲ ਹੁੰਦਾ ਉਹਦੀ ਜੋੜੀ ਬਣੀ ਹੋਈ ਹੈ ਵੀਰ ਜੀ ਇਹ।
ਹਾਂ ਹਾਂ, ਉਸ ਉਸ ਲੋਹੇ ਦਾ ਬਣਿਆ।
ਆਪਦੀ ਆਪਦੀ ਕਰਵਾਈ ਆ, ਉੱਪਰ ਮਾਰਕਾ ਵੀ ਦੇਖਿਓ, ਮਾਰਕਾ ਲਾਉਂ ਹੀ ਨਹੀਂ ਲਵਾਉਂਦਾ ਆਪਣੀ ਚੀਜ਼ ਤੇ ਮਾੜੀ ਤੇ ਆਪਾਂ ਬਿਲਖੂ ਕੇਵਲ ਬਿਲਖੂ ਲਿਖਿਆ, ਕੇਵਲ ਬਿਲਖੂ ਹੋਊਗਾ।
ਹੂੰ ਹਾਂ, ਕੇਵਲ ਬਿਲਖੂ ਦਾ ਮਾਲਕ ਮਾਰਕਾ ਲੱਗਿਆ ਹੋਇਆ।
ਹਾਂ ਹਾਂਜੀ ਹਾਂਜੀ
ਤੇ ਜੇ ਤੁਸੀਂ ਮਤਲਬ ਇਹ ਬੰਦਿਆਂ ਕੋਲੇ ਮਾਲ ਬਣਦਾ ਹੀ ਇੰਨਾ ਬਣਦਾ ਬਾਹਲਾ ਕਰਕੇ ਤੁਹਾਨੂੰ ਭਾਅ 'ਚ ਵੀ ਮਿਲ ਜੂਗਾ, ਤੇ ਬਣਦਾ ਬਾਹਲਾ ਕਰਕੇ ਤੁਹਾਨੂੰ ਛੇਤੀ ਵੀ ਮਿਲ ਜੂਗਾ।
ਵੀਰ ਜੀ, ਸਾਨੂੰ ਤਕਰੀਬਨ ਬਾਰਾਂ ਘੰਟੇ ਬਾਅਦ ਕਟਰ ਅਗਲੇ ਨੂੰ ਮਿਲਦਾ ਸਾਡੇ ਲਵੋਂ, ਕਿਉਂਕਿ ਸਾਡੇ ਲਵੇ ਸੌ ਦੋ ਸੌ ਦਾ ਹਰ ਵਕਤ ਤਿਆਰ ਹੁੰਦਾ ਵੀਰ ਜੀ ਕਟਰ ਸਾਡੇ ਲਵੇ।
ਆ ਤੇ ਤੇ ਇੱਕ ਗੱਲ ਹੋਰ ਸੁਣ ਲਓ ਮੇਰੀ, ਜਿਹੜੀ ਗੱਲ ਸੁਣਨ ਵਾਲੀ ਆ ਵੀ ਇਹ ਬੰਦਿਆਂ ਤੋਂ ਤੁਸੀਂ ਰੀਪਰ ਲੈ ਕੇ ਜਾਓਗੇ ਨਾ, ਤੇ ਇਹ ਸਰਵਿਸ ਦੇਣ ਜਿੱਥੇ ਵੀ ਆ ਉੱਥੇ ਪਹੁੰਚਦੇ।
ਹਾਂਜੀ
ਇਹ ਸਭ ਤੋਂ ਵਧੀਆ ਗੱਲ ਹੈ ਇਹਨਾਂ ਦੀ ਵੀ ਜੇ ਗਾਰੰਟੀ ਕਹਿਤੀ ਤੇ ਉਹ ਗਾਰੰਟੀ ਨੂੰ ਦੇਣ ਵਾਸਤੇ ਬੰਦੇ ਪਹੁੰਚਦੇ, ਇਹ ਗੱਲ ਸਮਝਦੇ ਵੀ ਇਹ ਬੰਦੇ ਦੀ ਦਿਹਾੜੀ ਖਰਾਬ ਨਹੀਂ ਹੋਣੀ ਚਾਹੀਦੀ।
ਵੀਰ ਜੀ, ਜਸਵਿੰਦਰ, ਗੱਲ ਇੱਕ ਹੋਰ ਵੀ ਹੈਗੀ, ਜਿਹੜੀ ਚੀਜ਼ ਆਪਾਂ ਕਹਾਂਗੇ ਉਨੀ ਹੋਊਗਾ, ਕਿਉਂਕਿ ਮੈਂ ਗੇਅਰ ਦੀ ਗਾਰੰਟੀ ਦੇਤੀ, ਫੁੱਟ ਗਿਆ ਅਗਲਾ ਫੋਨ ਕਰਿਆ ਅਸੀਂ ਉੱਥੇ ਪਹੁੰਚਾਂਗੇ, ਭਮੀਰੀਏ ਦਾਤੀ ਟੁੱਟ ਗਈ ਅਸੀਂ ਉੱਥੇ ਪਹੁੰਚਾਂਗੇ।
ਹਾਂ ਹਾਂ ਹੂੰ ਹੂੰ
ਜੇ ਵੀਰ ਕਹੂਗਾ ਨਾ ਕੋਈ ਵੀ ਅਸੀਂ ਸੌ ਦੋ ਸੌ ਦੀ ਚੀਜ਼ ਟੁੱਟ ਗਈ ਉੱਥੇ ਜਾਂਦੇ ਆ ਦੋ ਸੌ ਕਿਲੋਮੀਟਰ ਤੇ ਅਸੀਂ ਨਹੀਂ ਜਾਂਦੇ ਹੈਗੇ, ਅਸੀਂ ਇਹ ਵੀ ਕਹਿੰਦੇ ਆਂਗੇ ਅਸੀਂ ਬਾਅਦ ਚ ਵੀਰੇ ਆਪਾਂ ਪਤਾ ਕੀ ਫੋਨ ਤੇ ਆਪਾਂ ਗੱਲਾਂ ਵੱਧ ਮਾਰੀ ਜਾਂਦੇ ਵੀਡੀਓ 'ਚ, ਫਿਰ ਬਾਅਦ 'ਚੋਂ ਗੱਲ ਦੇਣੀ ਵੀ ਪੈਂਦੀ ਹੈ।
ਹੂੰ ਹੂੰ
ਮੈਂ ਗੱਲ ਸੱਚੀ ਹੋ ਕਹਿਣਾਗਾ, ਝੂਠ ਮੈਂ ਮੈਨੂੰ ਬੋਲਣ ਦੀ ਆਦਤ ਨਹੀਂ।
ਹੂੰ ਹੂੰ
ਕੋਈ ਸੌ ਦੋ ਸੌ ਨੁਕਸਾਨ ਨੁਕਸਾਨ ਹੋ ਗਿਆ ਜੇ ਢਾਈ ਤਿੰਨ ਸੌ ਕਿਲੋਮੀਟਰ ਤੋਂ ਚੀਜ਼ ਟੁੱਟ ਜਾਂਦੀ ਹੈ, ਉੱਥੇ ਨਹੀਂ ਜਾਂਦੇ। ਜੇ ਵਾਲੀ ਚੀਜ਼ ਖਰਾਬ ਹੁੰਦੀ ਹੈ, ਸਾਡੀ ਗੱਡੀ ਆਉਂਦੀ ਹੈ ਦੋ ਦਿਨਾਂ ਨੂੰ ਚਾਰ ਦਿਨਾਂ ਨੂੰ, ਤਾਂ ਉਹ ਚੀਜ਼ ਚੇਂਜ ਕਰ ਆਵਾਂਗੇ ਅਸੀਂ।
ਵਾਹ।
ਅਗਲਾ ਆਪਣੀ ਪਵਾ ਲੇ ਪੈਸੇ ਲਾ ਕੇ, ਫਿਰ ਵੀ ਅਸੀਂ ਦੇਵਾਂਗੇ। ਜੇ ਸਾਡਾ ਉਰਾਂ ਜਿਹੜਾ ਬੰਦਾ ਲੱਗਦਾ ਤਾਂ ਵੀ ਜਦੋਂ ਮਰਜ਼ੀ ਲੈ, ਸਾਲ ਦੋ ਸਾਲ ਬਾਅਦ ਸਾਤੋਂ ਬਦਲ ਕੇ ਲਈਏ, ਫਿਰ ਵੀ ਅਸੀਂ ਨਾਲ ਖੜਾਂਗੇ।
ਹੂੰ
ਪਰ ਕਈ ਗੱਲ ਅਗਲਾ ਕਹਿੰਦਾ ਯਾਰ ਗਾਰੰਟੀ ਆ ਫੋਰ, ਮੈਂ ਵੀ ਫੋਨ ਮਾਰੋ ਆਪਾਂ ਤੇ ਛੋਟੀ ਛੋਟੀ ਤੁਸੀਂ ਆਪ ਸਿਆਣੇ ਉਹਨਾਂ ਕੋਲ ਸੌ ਦੇ ਹਜ਼ਾਰਾਂ ਨਾਲ ਕੱਟ ਜਾਂਦਾ ਹੈਗਾ।
ਕੋਈ ਹਜ਼ਾਰ ਕਿਲੋਮੀਟਰ ਖੜਾ, ਕੋਈ ਪੰਜ ਸੌ ਕਿਲੋਮੀਟਰ ਖੜਾ ਹੈਗਾ।
ਹੂੰ
ਕਿਉਂਕਿ ਗੱਲ ਵੀਰੇ ਸੱਚੀ ਕਹਿਣ ਦੀ ਆ, ਫਾਇਦਾ ਹੈਗਾ, ਕਿਉਂਕਿ ਥੋੜਾ ਦੁੱਖ ਲੱਗਦਾ ਹੈਗਾ, ਕਿਉਂਕਿ ਸੌ ਪੰਜਾਹ ਪਿੱਛੇ ਅਗਲਾ ਜ਼ਿਮੀਦਾਰ ਵੀ ਨਹੀਂ ਕਹਿੰਦਾ ਸਹੀ ਜਿਹੜਾ ਵਧੀਆ ਬੰਦਾ ਹੈਗਾ, ਉਹਨੂੰ ਪਤਾ ਵੀ ਐਡੀ ਦੂਰ ਕੀ ਬੁਲਾਵਾਂਗੇ, ਸਾਨੂੰ ਅਗਲਾ ਆਪੇ ਕਹਿ ਦਿੰਦਾ ਹੈਗਾ।
ਹੂੰ ਹੂੰ
ਉਹ ਅਸੀਂ ਤਾਂ ਹੀ ਵੀਡੀਓ 'ਚ ਕਹਿ ਦਿੰਦੇ ਹੈਗੇ ਵੀ ਅਗਲਾ ਕਹਿੰਦਾ ਯਾਰ ਉਹ ਤਾਂ ਵੀਡੀਓ 'ਚ ਇੰਨਾ ਗਾਰੰਟੀਆਂ ਦਿੰਦੇ ਹੋ, ਵਾਹ ਦਿੰਦੇ ਹੋਗੇ, ਸੌ ਦੋ ਸੌ ਪਿੱਛੇ ਅਗਲੇ ਸਾਨੂੰ ਵੀ ਜਾਣਾ ਔਖਾ ਹੈ, ਜ਼ਿਮੀਦਾਰ ਸਾਨੂੰ ਬੁਲਾਉਂਦਾ ਵੀ ਨਹੀਂ ਹੈਗਾ।
ਹੂੰ ਹੂੰ
ਪਰ ਆਪਾਂ ਕਹਿ ਕੇ ਚੰਗੀ ਗੱਲ ਹੁੰਦੀ ਹੈ। ਉਦੋਂ ਬਾਅਦ ਐਡਰੈਸ ਆ ਜਾਂਦਾ ਵੀਰ ਜੀ ਆਪਣਾ, ਜਿਹੜਾ ਇਹ ਆਪਣਾ ਰੋਡ ਆ ਗਿਆ ਉਰੇ, ਇਹ ਤਹਿਸੀਲ ਰੋਡ ਵੱਜਦਾ ਹੈ, ਤਹਿਸੀਲ ਰੋਡ।
ਜੀ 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 ਤਹਿਸੀਲ ਰੋਡ।
ਇਹ ਗਾਮੜੀ ਰੋਡ, ਪਹਿਲਾਂ ਗਾਮੜੀ ਰੋਡ ਵੱਜਦਾ ਸੀ, ਬਜ਼ੁਰਗਾਂ ਦਾ ਗਾਮੜੀ ਰੋਡ ਵੀ ਕਹਿੰਦੇ ਨੇ, ਜਿਵੇਂ ਉਰੇ ਤੁਸੀਂ ਲੋਕਲ ਪੁੱਛੋਗੇ ਗਾਮੜੀ ਰੋਡ ਕਹਿੰਦੇ ਨੇ ਇਹਨੂੰ।
ਹੂੰ
ਜਿੱਥੇ ਇੱਧਰ ਸਟੇਡੀਅਮ ਆ ਗਿਆ, ਜਿੱਥੇ ਆਪਣੇ ਮੰਨ ਲਾ ਟੂਰਨਾਮੈਂਟ ਆਉਂਦਾ, ਜਿੱਥੇ ਤੇ ਬੱਬੂ ਮਾਨ ਆਉਂਦਾ, ਇਸ ਰੋਡ ਤੇ ਹੀ ਆਉਂਦਾ। ਚੌਂਕ ਤੋਂ ਆ ਪੁਲ ਹੈਗਾ, ਪੁਲ ਦੇ ਉੱਤੇ ਉਰਾਂ ਤੁਸੀਂ ਥੋੜਾ ਜਿਹਾ ਇੱਥੋਂ ਆ ਦੇਖੋ ਵੀਰੇ, ਇੱਧਰੋਂ ਨਾ ਉਹ ਸਾਹਮਣੇ ਪੁਲ ਦੇਖਦਾ, ਜ਼ੂਮ ਕਰਕੇ ਦਿਖਾ ਦੇ ਵੀਰ ਨੂੰ ਜੇ ਕਿਸੇ।
ਹੂੰ ਇੱਕ ਨਾ ਪ੍ਰੀਤ, ਪਤਾ ਚੱਕਰ ਕੀ ਆ, ਮੈਂ ਮੋਟਾ ਜਿਹਾ ਦੱਸ ਦਿੰਦਾ ਵੀ ਜਦੋਂ ਆਪਾਂ ਬਰਨਾਲੇ ਵਾਲੇ ਪਾਸਿਓਂ ਆਉਂਦੇ ਆ, ਦਿੜਬੇ ਆ ਜਾਂਦੇ ਆ, ਇੱਕ ਤਾਂ ਆ ਜਾਂਦਾ ਉਸੇ ਪੁਲ ਤੇ ਹੀ, ਪੁਲ 'ਚ ਹੀ ਵੱਡਾ ਰਾਹ, ਉਹ ਵੱਡਾ ਰਾਹ ਲੰਘ ਕੇ ਇਦੋਂ ਗਾਂਹ ਪੁਲ ਦੇ ਥੱਲੇ ਤੋਂ ਕੋਈ ਫੇਰ ਰਾਹ ਬਣਿਆ ਹੋਇਆ ਤਹਿਸੀਲ ਰੋਡ ਤੋਂ।
ਹਾਂਜੀ, ਵੱਡਾ ਰਾਹ ਆ ਜਾਂਦਾ ਹੈ। ਹਾਂ, ਪੁਲ ਦੇ ਥੱਲੋਂ ਤਹਿਸੀਲ ਵਾਲਾ, ਬਸ ਪੁਲ ਦੇ ਨੀਚੇ ਖੜ ਕੇ ਕਿਸੇ ਨੂੰ ਪੁੱਛ ਲਓ ਅਸੀਂ ਤਹਿਸੀਲ 'ਚ ਜਾਣਾ, ਬਸ ਪੁਲ ਦੇ ਲਵੋਂ ਦੋ ਕਿੱਲਿਆਂ ਦੀ ਵਰਕ ਹੈ, ਬਸ ਸਾਹਮਣੇ ਬਾਹਰ ਰੀਪਰ ਰੀਪਰ ਆਪੇ ਦਿਖ ਜਾਣਗੇ।
ਜਾਂ ਜਾਂ ਮੈਂ ਤੁਹਾਨੂੰ ਹੋਰ ਸੌਖਾ ਦੱਸ ਦਿੰਦਾ, ਇੱਕ ਬਾਹਲਾ ਸੌਖਾ ਤਰੀਕਾ ਦੱਸ ਦਿੰਦਾ, ਜਿਹੜੇ ਤਰੀਕੇ ਨਾਲ ਮੈਂ ਇਹਦੇ ਕੋਲ ਪਹਿਲੀ ਵਾਰ ਆ ਗਿਆ ਸੀ। ਤੁਸੀਂ ਨਾ ਬਿਲਖੂ ਐਗਰੀਕਲਚਰ ਵਰਕਸ ਦਿੜਬਾ ਭਰ ਲਿਓ, ਸਿੱਧਾ ਕੇਬਲ ਦੇ ਲੈ ਕੇ ਆਓ।
ਹਾਂਜੀ, ਹਾਂ, ਕੇਬਲ ਪੁੱਛ ਲਓ ਕਿਸੇ ਨੂੰ ਜੇ ਭੁੱਲਦੇ ਆ, ਕੇਬਲ ਬਿਲਕੁਲ ਕਿਸੇ ਨੂੰ ਪੁੱਛ ਲਓ।
ਹਾਂ, ਆ ਆ ਆ ਆ ਪ੍ਰੀਤ ਬੰਦਾ ਦਿਖਾ ਦੇ ਮਾੜਾ ਜਿਹਾ, ਚੇਤੇ ਹੋ ਗਈ ਆ ਸ਼ਕਲ ਲੋਕਾਂ ਨੂੰ। ਆਹ ਬੰਦੇ ਕੋਲੇ ਆਉਣਾ ਤੁਸੀਂ, ਠੀਕ ਹੈ ਕਿ ਨਹੀਂ ਬਾਈ? ਸ਼ੇਅਰ ਕਰ ਦਿਓ ਵੀਡੀਓ।